ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਬਹੁਤ ਅਹਿਮ ਮੀਟਿੰਗ ਜਿਹੜੀ ਹੈ ਵਿਧਾਇਕਾਂ ਤੇ ਮੰਤਰੀਆਂ ਦੀ ਸੱਦ ਲਈ ਹੈ। ਇਸ ਤੋਂ ਪਹਿਲਾਂ ਚਰਚਾ ਸੀ ਕਿ ਕੁਝ ਵਿਧਾਇਕ ਤੇ ਮੰਤਰੀ ਬਾਗੀ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਦਿੱਲੀ ਗਏ ਆ ਉਹਨਾਂ ਨੂੰ ਉਤਾਰਨ ਦੇ ਲਈ, ਤੇ ਹੁਣ ਜਿਮਨੀ ਚੋਣ ਜਿੱਤਣ ਤੋਂ ਬਾਅਦ ਥੋੜਾ ਜਿਹਾ ਮਜ਼ਬੂਤ ਦੇਖੇ ਭਗਵੰਤ ਮਾਨ ਨੇ ਵਿਧਾਇਕਾਂ ਤੇ ਮੰਤਰੀਆਂ ਦੀ ਮੀਟਿੰਗ ਸੱਦੀ ਹੈ। ਕਿਉਂ ਸੱਦੀ ਹੈ, ਕੌਣ ਕੌਣ ਇਹਦੇ ਵਿੱਚ ਹਾਜ਼ਰ ਰਹੂਗਾ, ਇਸ ਤੇ ਅਹਿਮ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਕੈਬਨਿਟ ਦੇ ਵਿਸਤਾਰ ਨੂੰ ਲੈ ਕੇ ਵੀ ਗੱਲਬਾਤ ਕਰਨੀ ਹੈ। ਪੰਜਾਬ ਕੈਬਨਿਟ 'ਚ ਵੱਡਾ ਬਦਲਾਅ ਹੋਣ ਜਾ ਰਿਹਾ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੋ ਸਕਦਾ ਔਰ ਕਿਹਦੀ ਕਿਹਦੀ ਛੁੱਟੀ ਹੋਊ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਲਈ ਫਿਰ ਮੁਸ਼ਕਲਾਤਾਂ ਨੇ ਔਰ ਸਿੱਧੇ ਤੌਰ ਤੇ ਫਿਰ ਅਸਤੀਫਾ ਮੰਗ ਲਿਆ ਗਿਆ ਔਰ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਤਾਂ ਅਕਾਲੀ ਕਹਾਉਣ ਜੋਗੇ ਵੀ ਨਹੀਂ ਰਹੇ। ਸੁਖਬੀਰ ਸਿੰਘ ਬਾਦਲ ਆਪਣੇ ਖਿਲਾਫ ਇਸ ਉੱਠੀ ਬਗਾਵਤ ਨੂੰ ਕਿਵੇਂ ਠੱਲ ਪਾਉਣਗੇ? ਲਗਾਤਾਰ ਵਧਦੀ ਜਾ ਰਹੀ ਹੈ ਬਗਾਵਤ, ਇਸ ਤੇ ਵੀ ਚਰਚਾ ਕਰਨੀ ਹੈ ਔਰ ਨਾਲ ਹੀ ਨਾਲ ਚਰਚਾ ਜਿਹੜੀ ਹੈ ਉਹ ਕਰਨੀ ਹੈ ਕਿ ਮੁੱਖ ਮੰਤਰੀ ਦੀਆਂ ਤਾਕਤਾਂ ਘਟਾ ਕੇ ਰਾਜਪਾਲ ਦੀਆਂ ਤਾਕਤਾਂ ਵਧਾ ਦਿੱਤੀਆਂ ਨੇ ਔਰ ਸੰਵਿਧਾਨ ਦੇ ਵਿੱਚ ਵੀ ਸੋਧ ਕੀਤੀ ਗਈ ਹੈ ਔਰ ਇਹ ਵੀ ਪਤਾ ਲੱਗਿਆ ਕਿ ਹੁਣ ਕੋਈ ਵੀ ਜਿਹੜੀ ਆ ਉਹ ਬਦਲੀ ਦਿੱਲੀ ਦੇ ਵਾਂਗ ਹੁਣ ਮੁੱਖ ਮੰਤਰੀ ਆਪਣੇ ਤੌਰ ਤੇ ਨਹੀਂ ਕਰ ਸਕਣਗੇ। ਇਹਦੇ ਤੇ ਵੀ ਬਵਾਲ ਕਾਫੀ ਉੱਠਿਆ, ਕਿਹੜੇ ਮੁੱਖ ਮੰਤਰੀ ਦੀਆਂ ਤਾਕਤਾਂ ਘਟਾਈਆਂ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਅਹਿਮ ਮੀਟਿੰਗ ਜਿਹੜੀ ਆ ਸੱਦੀ ਆ ਵਿਧਾਇਕਾਂ ਤੇ ਮੰਤਰੀਆਂ ਦੀ। ਇਹ ਕਿਸ ਸਬੰਧ ਦੇ ਵਿੱਚ ਜਿਹੜੀ ਆ ਉਹ ਸੱਦੀ ਹੈ ਜੀ? ਔਰ ਕਹਿੰਦੇ ਕਿ ਪਾਠਕ ਸਾਹਿਬ ਵੀ ਇਹਦੇ ਵਿੱਚ ਮੌਜੂਦ ਰਹਿਣਗੇ ਔਰ ਪਹਿਲਾਂ ਇਹ ਸੀਗਾ ਕਿ ਮੁੱਖ ਮੰਤਰੀ ਤੇ ਪਾਠਕ ਅਲੱਗ-ਅਲੱਗ ਮੀਟਿੰਗਾਂ ਕਰ ਰਹੇ ਸੀ। ਇਸ ਜਿੱਤ ਤੋਂ ਬਾਅਦ ਕਹਿੰਦੇ ਉਹਨਾਂ ਦੋਵਾਂ ਨੇ ਇਕੱਠਿਆਂ ਮੀਟਿੰਗ ਜਿਹੜੀ ਆ ਕਰਨੀ ਹੈ ਔਰ ਕੈਬਨਿਟ ਦੇ ਵਿਸਤਾਰ ਦੀ ਵੀ ਜਿਹੜੀ ਅਣਖੀ ਸਾਹਿਬ ਚਰਚਾ, ਕਿਉਂਕਿ ਲਗਾਤਾਰ ਭਗਵੰਤ ਮਾਨ ਉੱਥੇ ਇਹ ਗੱਲਾਂ ਕਹਿ ਕੇ ਆਏ ਆ ਜਲੰਧਰ ਵੈਸਟ ਦੇ ਵਿੱਚ ਕਿ ਤੁਸੀਂ ਇਹਨੂੰ ਜਿਤਾ ਦਿਓ, ਮੰਤਰੀ ਮੈਂ ਬਣਾਉਂਗਾ ਭਗਤ ਨੂੰ। ਔਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਵਿਸਤਾਰ ਨੂੰ ਲੈ ਕੇ ਕੀ ਚਰਚਾ ਹੈਗੀ ਆ ਔਰ ਅੱਜ ਦੀ ਇਹ ਅਹਿਮ ਮੀਟਿੰਗ ਕਾਹਦੇ ਲਈ?
ਆ ਸੁਖਵਿੰਦਰ ਜੀ, ਅੱਜ ਦੀ ਚਲੋ ਅਹਿਮ ਮੀਟਿੰਗ ਜਿਹੜੀ Aam Aadmi Party ਵੱਲੋਂ ਸੱਦੀ ਗਈ ਹੈ, ਉਸ ਦੀ ਗੱਲ ਤਾਂ ਬਾਅਦ ਚ ਕਰ ਲੈਂਦੇ ਹਾਂ। ਪਹਿਲਾਂ ਤੁਹਾਨੂੰ ਅੱਜ ਦੇ ਇਸ ਅਹਿਮ ਦਿਨ ਦੇ ਉੱਤੇ, ਤੁਹਾਡਾ ਅੱਜ ਜਨਮ ਦਿਨ ਆ, ਉਹਦੇ ਵੱਲੋਂ ਮੈਂ ਆਪਣੇ ਵੱਲੋਂ, ਲੋਕਨਾਥ ਦੀ ਟੀਮ ਵੱਲੋਂ ਤੁਹਾਨੂੰ, ਦਰਸ਼ਕਾਂ ਵੱਲੋਂ ਤੁਹਾਨੂੰ ਮੈਂ ਜਨਮ ਦਿਨ ਦੀਆਂ ਮੁਬਾਰਕਬਾਦ ਦਿੰਦਾ, ਆਪਣੀ ਦਿਲੀ ਮੁਬਾਰਕਬਾਦ ਦਿੰਦਾ ਤੇ ਪਰਮਾਤਮਾ ਅੱਗੇ ਦੁਆ ਕਰਦਾ ਪਰਮਾਤਮਾ ਅੱਗੇ ਦੁਆ ਕਰਦਾ ਕਿ ਜੀਵਨ ਦੇ ਹਰ ਪੜਾਅ ਤੇ ਤੁਸੀਂ ਸਫਲ ਹੋ ਜੀ।
ਬਹੁਤ ਧੰਨਵਾਦ ਅਣਖੀ ਸਾਹਿਬ, ਬਹੁਤ ਧੰਨਵਾਦ ਅਣਖੀ ਸਾਹਿਬ,
ਤਾਂ ਸਿੱਧੂ ਸਾਹਿਬ, ਹੁਣ ਤੁਹਾਡੇ ਉਸ ਪ੍ਰਸ਼ਨ ਵੱਲ ਆਉਣਾ ਜੀ ਮੈਂ ਕਿ ਜਿਹੜੀ Aam Aadmi Party ਨੇ ਮੀਟਿੰਗ ਜਿਹੜੀ ਸੱਦੀ ਹੈ ਭਗਵੰਤ ਮਾਨ ਹੁਣਾਂ, ਕੱਲ੍ਹ ਦੀਆਂ ਜਿਮਨੀ ਚੋਣਾਂ ਦੇ ਰਿਜ਼ਲਟ ਨੂੰ ਲੈ ਕੇ ਭਗਵੰਤ ਮਾਨ ਹੁਣੀ ਆਤਮ ਵਿਸ਼ਵਾਸ ਦੇ ਨਾਲ ਭਰੇ ਹੋਏ ਹੈ।
ਧੰਨਵਾਦ।
ਜਲੰਧਰ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਦੇ ਕੈਂਡੀਡੇਟ ਨੂੰ ਬਹੁਮਤ ਮਿਲਿਆ, ਉਹਨਾਂ ਦੀ ਆਸ ਤੋਂ ਕਿਤੇ ਜ਼ਿਆਦਾ ਮਿਲਿਆ। ਹਾਲਾਂਕਿ ਇਹ ਤਾਂ ਸਮਝਿਆ ਜਾ ਰਿਹਾ ਸੀ ਕਿ ਜਿਮਨੀ ਚੋਣ ਦੇ ਵਿੱਚ ਜਿਹੜੀ ਸੀਟ ਹੁੰਦੀ ਹੈ ਉਹ ਸੱਤਾਧਾਰੀ ਧਿਰ ਦੀ ਹੁੰਦੀ ਹੈ, ਪਰ ਇੰਨਾ ਮੈਂਡੇਟ ਮਿਲਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈ ਤੇ ਭਗਵੰਤ ਮਾਨ ਹੁਣਾਂ ਨੂੰ ਜ਼ਰੂਰ ਉਹਨਾਂ ਦੇ ਵਿੱਚ ਸਵੈ ਆਤਮ ਵਿਸ਼ਵਾਸ ਜਿਹੜਾ ਉੱਭਰਿਆ ਹੈਗਾ। ਇਸੇ ਸੰਦਰਭ ਦੇ ਵਿੱਚ ਅੱਜ ਬਾਰਾਂ ਵਜੇ ਇੱਕ ਮੀਟਿੰਗ ਜਿਹੜੀ ਹੈ ਉਹ ਸਿੱਧੂ ਸਾਹਿਬ ਬੁਲਾਈ ਗਈ ਹੈ। ਇਸ ਜਿਮਨੀ ਚੋਣ ਦੇ ਵਿੱਚ ਤੇਈ ਦੇ ਕਰੀਬ ਵਿਧਾਇਕਾਂ ਤੇ ਮੰਤਰੀਆਂ ਦੀ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ ਸਨ, ਉਹਨਾਂ ਤੇਈ ਵਿਧਾਇਕਾਂ ਤੇ ਮੰਤਰੀਆਂ ਨੂੰ ਅੱਜ ਮੁੱਖ ਮੰਤਰੀ ਸਾਹਿਬ ਵੱਲੋਂ ਉੱਥੇ ਸੱਦਿਆ ਗਿਆ।
ਆਪਣੇ ਚੰਡੀਗੜ੍ਹ, ਜਿਹਦੇ ਇਸ ਮੀਟਿੰਗ ਦੇ ਵਿੱਚ ਸੰਦੀਪ ਪਾਠਕ ਹੁਣੀ ਵੀ ਮੌਜੂਦ ਹੋਣਗੇ। ਬੜੀ ਹੈਰਾਨਗੀ ਦੀ ਗੱਲ, ਬਿਲਕੁਲ ਤੁਸੀਂ ਠੀਕ ਕਿਹਾ, ਪਹਿਲਾਂ ਸੰਦੀਪ ਪਾਠਕ ਹੁਣੀ ਅਲੱਗ ਮੀਟਿੰਗਾਂ ਕਰਦੇ ਸਨ, ਪਰ ਕੱਲ੍ਹ ਦੀ ਜਿਮਨੀ ਚੋਣ ਤੋਂ ਬਾਅਦ ਇਹ ਜਿਹੜੀ ਪਹਿਲੀ ਮੀਟਿੰਗ ਹੈ ਜਿਹਦੇ ਵਿੱਚ ਦੋਵੇਂ ਸਿਖਰ ਦੇ ਨੇਤਾ ਜਿਹੜੇ ਨੇ ਆਪਣੇ ਇਹ ਤੇਈ ਦੇ ਕਰੀਬ ਵਿਧਾਇਕਾਂ ਔਰ ਮੰਤਰੀਆਂ ਦੇ ਨਾਲ ਗੱਲਬਾਤ ਜਿਹੜੀ ਉਹ ਕਰਨਗੇ। ਹੁਣ ਜਿਸ ਤਰੀਕੇ ਨਾਲ ਇਹ ਜਿਮਨੀ ਚੋਣ ਲੜੀ ਗਈ ਔਰ ਜਿਮਨੀ ਚੋਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਧਾਇਕਾਂ ਨੇ ਜਾਂ ਮੰਤਰੀਆਂ ਨੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਸਨ, ਉਹਨਾਂ ਦਾ ਉਹਨਾਂ ਨੇ ਆਪਣਾ ਕਿਸ ਤਰੀਕੇ ਦਾ ਰੋਲ ਨਿਭਾਇਆ, ਇਸ ਗੱਲ ਨੂੰ ਲੈ ਕੇ ਉਹਨਾਂ ਦੀ ਪਿੱਠ ਜਿਹੜੀ ਆ ਉਹ ਥਾਪੜੀ ਜਾ ਸਕਦੀ ਆ। ਔਰ ਉਹਦੇ ਨਾਲ ਹੀ ਨਾਲ ਜਿਹੜੀਆਂ ਅਗਲੀਆਂ ਚਾਰ ਜਿਮਨੀ ਚੋਣਾਂ ਹੋਣੀਆਂ ਨੇ, ਜਿਨ੍ਹਾਂ ਦਾ ਐਲਾਨ ਕਿਸੇ ਸਮੇਂ ਵੀ ਜਿਹੜਾ ਉਹ ਹੋ ਸਕਦਾ, ਉਹਦੇ ਸੰਬੰਧੀ ਵੀ ਜਿਹੜੀਆਂ ਵੱਖ-ਵੱਖ ਮੀਟਿੰਗਾਂ ਦੇ ਵਿੱਚ ਜਿਹੜੇ ਨੇ ਦਾ ਮੀਟਿੰਗਾਂ ਕਰਕੇ ਇਹਨਾਂ ਵਿਧਾਇਕਾਂ ਦੀਆਂ ਜਾਂ ਮੰਤਰੀਆਂ ਦੀਆਂ ਜਿਹੜੀਆਂ ਡਿਊਟੀਆਂ ਨੇ ਕਿਸ ਤਰੀਕੇ ਨਾਲ ਲਾਈਆਂ ਜਾਣੀਆਂ ਨੇ ਤੇ ਉਹਨਾਂ ਜਿਮਨੀ ਚੋਣਾਂ ਦੇ ਵਿੱਚ ਕਿਹੋ ਜਿਹੀ ਜਿਹੜੀ ਰਣਨੀਤੀ ਆ ਅਪਣਾਈ ਜਾਵੇ ਤਾਂ ਜੋ Aam Aadmi Party ਦੇ ਹੱਕ ਦੇ ਵਿੱਚ ਜਿਹੜਾ ਫਤਵਾ ਹੈ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਜਾਵੇ, ਇਸ ਦੇ ਸੰਬੰਧੀ ਇਹ ਮੀਟਿੰਗ ਜਿਹੜੀ ਆ ਇਹ ਰੱਖੀ ਗਈ ਹੈ। ਬਕਾਇਦਾ ਤੌਰ ਤੇ ਵਿਧਾਇਕਾਂ ਨੂੰ ਲੰਚ ਸੰਬੰਧੀ ਵੀ ਪਤਾ ਲੱਗਾ ਕਿ ਲੰਚ ਵੀ ਮੁੱਖ ਮੰਤਰੀ ਸਾਹਿਬ ਵੱਲੋਂ ਦਿੱਤਾ ਜਾਵੇਗਾ। ਇੱਕ ਕਿਸਮ ਦਾ ਨਾਲ ਜਿਸ ਤਰੀਕੇ ਜਿਹੜਾ ਬੀਤੇ ਦਿਨਾਂ 'ਚ ਅਸੀਂ ਗੱਲ ਕਰਦੇ ਸਾਂ ਕਿ ਕੁਝ ਵਿਧਾਇਕ ਦਿੱਲੀ ਦੇ ਧੜੇ ਜਾਂ ਦਿੱਲੀ ਦੀ ਲੌਬੀ ਨਾਲ ਸੰਪਰਕ ਵਿੱਚ ਨੇ, ਤਾਂ ਸ਼ਾਇਦ ਇੱਕ ਕਿਸਮ ਦਾ ਉਹਨਾਂ ਨੂੰ ਸੁਨੇਹਾ ਦੇਣ ਦੇ ਮੂਡ ਦੇ ਵਿੱਚ ਹੀ ਸੰਦੀਪ ਪਾਠਕ ਔਰ ਭਗਵੰਤ ਮਾਨ ਹੁਣੀ ਆਪਸ ਦੇ ਵਿੱਚ ਰਲ ਕੇ, ਭਗਵੰਤ ਮਾਨ ਹੁਣੀ ਮੈਂ ਇਹ ਗੱਲ ਕਹਾਂਗਾ ਸੰਦੀਪ ਪਾਠਕ ਨਾਲ ਰਲ ਕੇ ਇਹ ਮੀਟਿੰਗ ਜਿਹੜੀ ਉਹ ਰੱਖੀ ਆ ਤਾਂ ਜੋ ਇੱਕ ਇਹ ਉਦਾਹਰਨ ਪੇਸ਼ ਕੀਤੀ ਜਾ ਸਕੇ ਕਿ ਹਾਂ ਭਗਵੰਤ ਮਾਨ ਇਹ ਜਿਮਨੀ ਚੋਣ ਜਿੱਤ ਕੇ ਜਿਹੜਾ ਆਪਣੇ ਖਿਲਾਫ ਜਿਹੜਾ ਬਗਾਵਤੀ ਸੁਰਾਂ ਉੱਠ ਰਹੀਆਂ ਸਨ ਉਹਨਾਂ ਨੂੰ ਥੋੜ੍ਹੀ ਜਿਹੀ ਠੱਲ ਪਾਈ ਹੈਗੀ ਆ। ਇੱਕ ਤੇ ਗੱਲ ਸਿੱਧੂ ਸਾਹਿਬ ਇਹ ਹੈਗੀ। ਦੂਸਰੀ ਗੱਲ ਜਿਹੜੀ ਤੁਸੀਂ ਆਪਣੀ ਭੂਮਿਕਾ 'ਚ ਗੱਲ ਕੀਤੀ ਮੰਤਰੀ ਮੰਡਲ ਦੇ ਵਿਸਤਾਰ ਨੂੰ ਲੈ ਕੇ। ਹੁਣ ਮੰਤਰੀ ਮੰਡਲ ਦੇ ਵਿਸਤਾਰ ਨੂੰ ਲੈ ਕੇ ਕੱਲ੍ਹ ਵੀ ਆਪਾਂ ਪ੍ਰੋਗਰਾਮ ਜਦੋਂ ਸਵੇਰੇ ਕਰ ਰਹੇ ਹਾਂ ਉਹਦੇ ਵਿੱਚ ਗੱਲ ਕੀਤੀ ਕਿ ਜਿਸ ਤਰੀਕੇ ਨਾਲ Aam Aadmi Party ਦੇ ਕੁਝ ਵਿਧਾਇਕ ਜਿਹੜੇ ਨੇ ਉਹ ਐਮਪੀ ਬਣ ਚੁੱਕੇ ਆ, ਜਿਸ ਤਰ੍ਹਾਂ ਮੀਤ ਹੇਅਰ ਹੋਣੀ ਆ, ਉਹਨਾਂ ਦੀ ਜਗ੍ਹਾ ਜਿਹੜੀ ਖਾਲੀ ਮੰਤਰੀ ਮੰਡਲ ਚੋਂ ਖਾਲੀ, ਉਸ ਤੋਂ ਇੱਕ ਇਲਾਵਾ ਹੋਰ ਪੋਸਟ ਵੀ ਖਾਲੀ ਆ ਮੰਤਰੀ ਮੰਡਲ ਦੇ ਵਿੱਚ। ਇੱਕ ਤਾਂ ਮੰਤਰੀ ਮੰਡਲ ਦੇ ਵਿੱਚ ਉਹ ਦੋ ਅਹੁਦੇ ਜਿਹੜੇ ਨੇ ਉਹ ਭਰੇ ਜਾਣੇ ਆ। ਇਸ ਤੋਂ ਇਲਾਵਾ Aam Aadmi Party ਦੇ ਵਲੰਟੀਅਰਸ ਨੂੰ ਆਉਂਦੇ ਸਮੇਂ ਦੇ ਵਿੱਚ ਖਾਸ ਤੌਰ ਤੇ ਜਿਮਨੀ ਚੋਣਾਂ ਤੋਂ ਪਹਿਲਾਂ ਜਿਸ ਤਰੀਕੇ ਦੀਆਂ ਚਰਚਾਵਾਂ ਨੇ, ਉਹਨਾਂ ਨੂੰ ਨਗਰ ਨਿਗਮ ਦੇ ਜਾਂ ਕਾਰਪੋਰੇਸ਼ਨਾਂ ਦੇ ਜਾਂ ਵੱਖ-ਵੱਖ ਮਹਿਕਮੇ ਦੇ ਚੇਅਰਮੈਨ ਜਾਂ ਉਪ ਚੇਅਰਮੈਨ ਬਣਾਉਣ ਦੀ ਤਜਵੀਜ਼ ਜਿਹੜੀ ਆ ਉਹ ਵੀ Aam Aadmi Party ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ ਪ੍ਰਸ਼ਾਸਨਿਕ ਪੱਧਰ ਤੇ। ਤੇ ਨਾਲ ਹੀ ਨਾਲ Aam Aadmi Party ਦੇ ਜਿਹੜਾ ਸੰਗਠਨ ਹੈ ਉਹਦੇ ਵਿੱਚ ਵੀ ਰੱਦੋ ਬਦਲ ਦੀ ਜਿਹੜੀ ਸੰਭਾਵਨਾ ਆ ਉਸ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਣੀ ਉਸ ਸੰਦਰਭ ਦੇ ਵਿੱਚ ਵੀ ਸੋਚ ਰਹੇ ਆ ਕਿ ਹਾਂ ਭਈ ਵੱਡੇ ਪੱਧਰ ਤੇ ਜਿਹੜਾ ਰੱਦੋ ਬਦਲ ਕੀਤਾ ਜਾਵੇ ਤਾਂ ਜੋ ਵਲੰਟੀਅਰਸ ਵਿੱਚ ਇਹ ਮੈਸੇਜ ਜਾਵੇ ਕਿ ਉਹਨਾਂ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਗਿਆ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ 'ਚ ਹਾਰ ਹੋਈ ਔਰ ਜਿਸ ਤਰੀਕੇ ਦੀ ਜਿਮਨੀ ਚੋਣ ਦੀ ਕੱਲ੍ਹ ਜਿੱਤ ਹੋਈ ਤਾਂ ਘੱਟੋ ਘੱਟ Aam Aadmi Party ਦੀ ਜ਼ਮੀਨੀ ਹਕੀਕਤ ਕੀ ਆ ਇਹਦੇ ਸੰਬੰਧੀ Aam Aadmi Party ਦੇ ਜਿਹੜੇ ਉੱਪਰ ਦੇ ਅਧਿਕਾਰੀ ਨੇ, ਚਾਹੇ ਦਿੱਲੀ ਲੌਬੀ ਵਾਲੇ ਹੋਣ ਤੇ ਚਾਹੇ ਪੰਜਾਬ ਲੌਬੀ ਵਾਲੇ ਹੋਣ, ਉਹ ਚੰਗੀ ਤਰ੍ਹਾਂ ਉਹ ਜਾਣਦੇ ਆ। ਹੁਣ ਸਿੱਧੂ ਸਾਹਿਬ ਇੱਕ ਪ੍ਰਸ਼ਨ ਜਿਹੜਾ ਗੱਲ ਕਰਦੇ ਹਾਂ ਬੜਾ ਮਹੱਤਵਪੂਰਨ ਤੁਸੀਂ ਉਠਾਇਆ ਕਿ ਮੁੱਖ ਮੰਤਰੀ ਸਾਹਿਬ ਕਿਹੜੇ-ਕਿਹੜੇ ਬੰਦਿਆਂ ਨੂੰ ਜਿਹੜਾ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਸਕਦੇ ਆ। ਇੱਕ ਤਾਂ ਸਿੱਧੀ ਗੱਲ ਇਹ ਆ ਕਿ ਜਿਨ੍ਹਾਂ ਨੇ ਵੀ ਬੀਤੇ ਸਮੇਂ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ 'ਚ ਚੰਗੀ ਭੂਮਿਕਾ ਨਿਭਾਈ ਹੋਊਗੀ, ਉਹਨਾਂ ਨੂੰ ਸ਼ਾਮਲ ਕਰ ਸਕਦੇ ਜਿਸ ਤਰੀਕੇ ਨਾਲ ਉਹ ਕਹਿੰਦੇ ਆ। ਪਰ ਜਿਹੜੀ ਸਭ ਤੋਂ ਵੱਡੀ ਗੱਲ ਆ, ਉਹ ਮਹਿੰਦਰ ਭਗਤ ਤੇ ਆਣ ਕੇ ਜੁੜਦੀ ਹੈ। ਮਹਿੰਦਰ ਭਗਤ ਦੇ ਸੰਦਰਭ 'ਚ ਇਸ ਕਰਕੇ ਜੁੜਦੀ ਆ ਕਿ ਜਦੋਂ ਮਹਿੰਦਰ ਭਗਤ ਦੀ ਉਹ ਕੰਪੇਨ ਆਪਣੀ ਜਲੰਧਰ 'ਚ ਚਲਾ ਰਹੀ ਸੀ, ਤਾਂ ਬਾਰ-ਬਾਰ ਉਹਨਾਂ ਨੇ ਇਹ ਗੱਲ ਕੀਤੀ ਕਿ ਤੁਸੀਂ ਇੱਕ ਵਾਰੀ ਇਹਨਾਂ ਨੂੰ ਜਿਤਾ ਦਿਓ, ਅੱਗੋਂ ਮੰਤਰੀ ਮੰਡਲ 'ਚ ਸ਼ਾਮਲ ਕਰਨਾ ਮੇਰਾ ਕੰਮ ਹੈ। ਕਿਸਮ ਦਾ ਉਹਨਾਂ ਨੇ ਲੋਕਾਂ ਨਾਲ ਸਿੱਧੂ ਸਾਹਿਬ ਵਾਅਦਾ ਕੀਤਾ ਕਿ ਮਹਿੰਦਰ ਭਗਤ ਨੂੰ ਜਿਤਾਓ ਤੇ ਅੱਗੋਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਕੇ ਮੰਤਰੀ ਬਣਾਉਣਾ ਮੇਰਾ ਕੰਮ ਹੈਗਾ। ਇਹ ਵਾਅਦਾ ਤਾਂ ਉਹਨਾਂ ਨੇ ਸਿੱਧੂ ਸਾਹਿਬ ਕਰ ਲਿਆ, ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਦੇ ਇਹ ਕੀਤੇ ਵਾਅਦੇ ਖਾਸ ਤੌਰ ਤੇ ਅਜਿਹੇ ਸੰਦਰਭਾਂ 'ਚ ਕਦੇ ਵਫਾ ਨਹੀਂ ਹੋਏ। ਇਹ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਇਹੋ ਜਿਹਾ ਵਾਅਦਾ ਹੀ ਉਹਨਾਂ ਨੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੇ ਨਾਲ ਵੀ ਕੀਤਾ ਸੀ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਹੋਣਾ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੋਣੀਆਂ ਸਨ, ਜਦੋਂ ਚੋਣ ਮੁਹਿੰਮ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਜਾ ਰਹੀ ਸੀ, ਤਾਂ ਉਸ ਵਕਤ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੂੰ ਨਾਲ ਲੈ ਕੇ ਹਰ ਪੰਜਾਬ ਦੇ ਹਰ ਹਲਕੇ ਦੇ ਵਿੱਚ ਭਗਵੰਤ ਮਾਨ ਹੁਣੀ ਔਰ ਅਰਵਿੰਦ ਕੇਜਰੀਵਾਲ ਜਾਂਦੇ ਰਹੇ ਔਰ ਹਰ ਥਾਂ ਤੇ ਅਰਵਿੰਦ ਕੇਜਰੀਵਾਲ ਨੇ ਇਹ ਐਲਾਨ ਕੀਤਾ ਕਿ ਹਾਂ ਵੀ ਤੁਸੀਂ ਜਿਹੜੇ ਆ ਕੰਵਰ ਵਿਜੇ ਪ੍ਰਤਾਪ ਸਿੰਘ ਸਾਡੇ ਨਾਲ ਬੈਠੇ ਆ, ਇੱਕ ਵਾਰੀ ਤੁਸੀਂ ਇਹਨਾਂ ਨੂੰ ਜਿਤਾ ਦਿਓ, ਜੇ ਤੁਸੀਂ ਬਰਗਾੜੀ ਦਾ ਇਨਸਾਫ ਚਾਹੁੰਦੇ ਜੇ, ਜੇ ਤੁਸੀਂ ਬਹਿਬਲ ਕਲਾਂ ਦਾ ਇਨਸਾਫ ਚਾਹੁੰਦੇ ਜੇ, ਤਾਂ ਤੁਸੀਂ ਸਾਡੀ ਪਾਰਟੀ ਨੂੰ ਜਿਤਾਓ, ਫਿਰ ਜਦੋਂ ਜਿਤਾ ਦੋਗੇ ਤਾਂ ਅਸੀਂ ਇਹਨਾਂ ਨੂੰ ਗ੍ਰਹਿ ਮੰਤਰੀ ਬਣਾਵਾਂਗੇ। ਇਹ ਵਾਅਦਾ ਉਹਨਾਂ ਚੋਣਾਂ ਦੇ ਵਿੱਚ ਕੀਤਾ ਜਾਂਦਾ ਰਿਹਾ। ਪਰ ਤੁਸੀਂ ਦੇਖ ਲਓ, ਦੋ ਹਜ਼ਾਰ ਬਾਈ ਦੀਆਂ ਚੋਣਾਂ ਜਿੱਤਣ ਦੀ ਦੇਰ ਹੋਈ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਦਾ ਨਾਮ ਨਾ ਤਾਂ ਕਦੀ ਅਰਵਿੰਦ ਕੇਜਰੀਵਾਲ ਦੀ ਜ਼ੁਬਾਨ ਤੇ ਆਇਆ ਤੇ ਨਾ ਹੀ ਕਦੀ ਭਗਵੰਤ ਮਾਨ ਦੀ ਜ਼ੁਬਾਨ ਦੇ ਉੱਤੇ ਆਇਆ। ਉਹ ਬਿਲਕੁਲ ਉਹਨਾਂ ਨੂੰ ਨਕਾਰ ਦਿੱਤਾ ਗਿਆ, ਵਰਤਿਆ ਉਹਨਾਂ ਨੂੰ ਪੂਰਨ ਤੌਰ ਤੇ, ਪਰ ਜਦੋਂ ਉਹਨਾਂ ਨੂੰ ਕੋਈ ਅਹੁਦੇ ਦੇਣ ਦੀ ਗੱਲ ਆਈ ਤਾਂ ਉਹ ਵਾਅਦੇ ਜਿਹੜੇ ਉਹ ਵਫਾ ਨਹੀਂ ਹੋਈ। ਹੁਣ ਇਹੋ ਜਿਹਾ ਹੀ ਜਿਹੜੀ ਸਿਨੈਰੀਓ ਆ ਮਹਿੰਦਰ ਭਗਤ ਦੇ ਸੰਦਰਭ ਚ ਬਣਦਾ ਜਾ ਰਿਹਾ। ਮੁੱਖ ਮੰਤਰੀ ਸਾਹਿਬ ਨੇ ਵਾਅਦਾ ਤਾਂ ਕਰ ਲਿਆ ਲੋਕਾਂ ਨਾਲ, ਪਰ ਹੁਣ ਦੇਖਦੇ ਆ ਕਿ ਉਹਨਾਂ ਮਹਿੰਦਰ ਭਗਤ ਹੋਣਾ ਨੂੰ ਕੀ ਮੰਤਰੀ ਮੰਡਲ ਵਿੱਚ ਸ਼ਾਮਲ ਕਰਦੇ ਆ ਜਾਂ ਨਹੀਂ ਕਰਦੇ। ਇੱਕ ਦਬਾਅ ਜਿਹੜਾ ਆ ਮੁੱਖ ਮੰਤਰੀ ਸਾਹਿਬ ਦੇ ਉੱਤੇ ਹੁਣ ਮਹਿੰਦਰ ਭਗਤ ਦੇ ਰੂਪ ਦੇ ਵਿੱਚ ਜ਼ਰੂਰ ਰਹੇਗਾ। ਜੇਕਰ ਉਹ ਮੰਤਰੀ ਮੰਡਲ 'ਚ ਸ਼ਾਮਲ ਨਹੀਂ ਕਰਦੇ ਤੇ ਜਿਹੜੀਆਂ ਚਾਰ ਜਿਮਨੀ ਚੋਣਾਂ ਅੱਗੇ ਆਉਣੀਆਂ ਨੇ, ਉਹਨਾਂ ਦੇ ਫਿਰ ਨਤੀਜਿਆਂ ਤੇ ਇਸ ਗੱਲ ਦਾ ਅਸਰ ਜ਼ਰੂਰ ਪਏਗਾ ਕਿ ਹਾਂ ਭਈ ਮੁੱਖ ਮੰਤਰੀ ਸਾਹਿਬ ਜਦੋਂ ਚੋਣਾਂ ਹੁੰਦੇ ਨੇ ਉਦੋਂ ਐਲਾਨ ਕਰ ਦਿੰਦੇ ਆ, ਬੀਤੇ ਦੌਰੋਂ ਬਾਅਦ 'ਚ ਫਿਰ ਯੂ ਟਰਨ ਲੈ ਲੈਂਦੇ ਆ। ਸੋ ਇਹ ਜਿਹੜੀ ਮੰਤਰੀ ਮੰਡਲ ਵਿੱਚ ਸ਼ਾਮਲ ਕਰਨ ਵਾਲੀ ਸਥਿਤੀ ਆ, ਇਸ ਵੇਲੇ ਮੁੱਖ ਮੰਤਰੀ ਸਾਹਿਬ ਵਾਸਤੇ ਹੀ ਕਹਿ ਸਕਦੇ ਆ ਕਿ ਬੜੀ ਦੁਬਿਧਾ ਭਰਪੂਰ ਹੋਣੀ ਹੈ, ਕਿਉਂਕਿ ਸਵਾਲ ਉੱਠਣੇ ਲਾਜ਼ਮੀ ਹੈ। ਜੇ ਤੇ ਕੰਵਰ ਵਿਜੇ ਪ੍ਰਤਾਪ ਸਿੰਘ ਦੇ ਸੰਦਰਭ 'ਚ ਵੇਖੀਏ ਫਿਰ ਤਾਂ Aam Aadmi Party ਨੇ ਲੋਕਾਂ ਨੂੰ ਵੀ ਵਰਤਿਆ, ਵੋਟਰਾਂ ਨੂੰ ਵੀ ਵਰਤਿਆ ਤੇ ਆਪਣੇ ਵਿਧਾਇਕਾਂ ਨੂੰ ਵਰਤਿਆ। ਵਰਤ ਕੇ ਮੁੱਖ ਮੰਤਰੀ ਸਾਹਿਬ ਕੁਰਸੀ ਤੇ ਬਹਿ ਗਏ, ਅਰਵਿੰਦ ਕੇਜਰੀਵਾਲ ਸਾਹਿਬ ਉੱਤੇ ਦਿੱਲੀ ਚਲੇ ਗਏ, ਤਾਂ ਉਹਨਾਂ ਲੋਕਾਂ ਦੇ ਸਿਰ ਤੇ ਜਿੱਥੇ Aam Aadmi Party ਨੇ ਬਾਨਵੇਂ ਸੀਟਾਂ ਲਈਆਂ, ਉਸ ਲੋਕ ਨੂੰ, ਉਸ ਵਿਅਕਤੀ ਨੂੰ ਹੀ ਨਜ਼ਰ ਅੰਦਾਜ਼ ਕਰਕੇ ਸਾਈਡ ਤੇ ਕਰ ਦਿੱਤਾ ਗਿਆ। ਤੇ ਕਿਤੇ ਹੁਣ ਇਸ ਤਰ੍ਹਾਂ ਨਾ ਹੋਵੇ ਆਪਣੀ ਮੁੱਛ ਦੇ ਸਵਾਲ ਨੂੰ ਬਹਾਲ ਰੱਖਣ ਵਾਸਤੇ ਉਹਨਾਂ ਨੇ ਜਿਮਨੀ ਚੋਣ ਤਾਂ ਜਿੱਤ ਲਈ, ਵਾਅਦਾ ਤਾਂ ਮਹਿੰਦਰ ਭਗਤ ਦੇ ਸੰਦਰਭ ਚ ਕਰ ਲਿਆ, ਪਰ ਕੀ ਵਾਕਿਆ ਮਹਿੰਦਰ ਭਗਤ ਨੂੰ ਉਹ ਮੰਤਰੀ ਮੰਡਲ ਵਿੱਚ ਸ਼ਾਮਲ ਕਰ ਦੇਣਗੇ ਜਾਂ ਨਹੀਂ, ਇਸ ਤੇ ਵੀ ਇੱਕ ਕਾਰਨ ਹੈਗਾ।
ਚਰਚਾਵਾਂ ਇਹ ਵੀ ਆ ਕਿ ਕੁਝ ਦੀ ਛੁੱਟੀ ਵੀ, ਅਣਖੀ ਸਾਹਿਬ, ਚਰਚਾਵਾਂ ਇਹ ਵੀ ਆ ਕਿ ਕੁਝ ਦੀ ਛੁੱਟੀ ਵੀ ਹੋ ਸਕਦੀ ਹੈ, ਜਿਵੇਂ ਮੰਤਰੀ ਬਲਕਾਰ ਸਿੰਘ ਜਿਹੜੇ ਆ ਉਹ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹਨਾਂ ਚੋਣਾਂ ਦੇ ਵਿੱਚ ਬਿਲਕੁਲ ਪਾਸੇ ਕਰਕੇ ਰੱਖੇ, ਸਾਈਡਲਾਈਨ ਕਰਕੇ ਰੱਖੇ, ਆ ਜਿਹੜੀ ਜਿਮਨੀ ਚੋਣ ਹੋਈ ਹੈ ਤੇ ਉੱਥੇ ਬੀਜੇਪੀ ਵਾਲੇ ਪੁੱਛਦੇ ਵੀ ਰਹੇ ਆ ਵੀ ਮੁੱਖ ਮੰਤਰੀ ਸਾਹਿਬ ਤੁਹਾਡਾ ਮੰਤਰੀ ਬਲਕਾਰ ਕਿੱਥੇ ਹੈ?
ਕਿਉਂਕਿ
ਔਰ ਵੀਡੀਓ ਤਾਂ ਜੇ ਫਿਰ ਜਿਹੜਾ ਬਲਕਾਰ ਸਿੰਘ ਨੂੰ ਪਾਸੇ ਕੀਤਾ ਉਹ ਅਸ਼ਲੀਲ ਵੀਡੀਓ ਦੇ ਕਰਕੇ ਫਿਰ ਕਟਾਰੂ ਚੱਕ ਨੂੰ ਵੀ ਕਰਨਾ ਪਊਗਾ, ਕਿਉਂਕਿ ਅਸ਼ਲੀਲ ਵੀਡੀਓ ਤਾਂ ਉਹਦੀ ਉਦੋਂ ਵੀ ਖਤਰਨਾਕ ਸੀ। ਮਤਲਬ ਕਹਿਣ ਦਾ ਭਾਵ ਕੁਝ ਇੱਕ ਬੀਬੀ ਮੰਤਰੀ ਦੀ ਵੀ ਜਿਹੜੀ ਆ ਗੱਲ ਚੱਲ ਰਹੀ ਹੈ, ਹਾਲਾਂਕਿ ਚਰਚਾਵਾਂ ਜਿਹੜੀਆਂ ਨੇ ਇੱਕ ਬੀਬੀ ਮੰਤਰੀ ਨੂੰ ਵੀ ਹਟਾਉਣ ਦੀ ਜਿਹੜੀ ਆ ਗੱਲ ਚੱਲ ਰਹੀ ਹੈ, ਇਹੋ ਜਿਹੀਆਂ ਗੱਲਾਂ ਬਾਤਾਂ ਵੀ ਸਾਹਮਣੇ ਆ ਰਹੀਆਂ ਨੇ ਔਰ ਕਈਆਂ ਨੂੰ ਹਟਾਇਆ ਜਾਣਾ ਹੈ ਔਰ ਕਾਫੀ ਵੱਡੇ ਪੱਧਰ ਤੇ ਫੇਰ ਬਦਲ ਦੱਸਿਆ ਜਾ ਰਿਹਾ।
ਆ ਬਿਲਕੁਲ ਸੁਖਵਿੰਦਰ ਜੀ, ਮੈਂ ਉਹ ਲੱਗਾ ਸਾਂ ਮਹਿੰਦਰ ਭਗਤ ਵਾਲੀ ਗੱਲ ਮੈਂ ਤਾਂ ਛੇੜੀ ਸੀ ਕਿਉਂਕਿ ਉਹ ਐਸਸੀ ਵਰਗ ਨਾਲ ਨੇ ਤੇ ਅੱਗੇ ਸ਼ਡਿਊਲ ਕਾਸਟ ਦਲਿਤ ਵਰਗ ਦੇ ਚਾਰ ਜਿਹੜੇ ਵਿਧਾਇਕ ਨੇ ਉਹ ਬਤੌਰ ਮੰਤਰੀ ਜਿਹੜੇ ਉਹ ਬਣੇ ਹੋਏ ਨੇ, ਤਾਂ ਅਨੁਪਾਤ ਦੇ ਹਿਸਾਬ ਦੇ ਨਾਲ ਚਾਰ ਹੀ ਰਹਿ ਸਕਦੇ। ਤਾਂ ਬਿਲਕੁਲ ਤੁਹਾਡੀ ਗੱਲ ਜਿਹੜੀ ਉਹ ਠੀਕ ਲੱਗਦੀ ਆ। ਬਲਕਾਰ ਸਿੰਘ ਦੀ ਛੁੱਟੀ ਛੁੱਟੀ ਆ ਉਹ ਹੋ ਸਕਦੀ ਕਿਉਂਕਿ ਵਾਦ ਵਿਵਾਦਾਂ ਚ ਵਿੱਚ ਉਹ ਫਸੇ ਆ ਉਸ ਵੀਡੀਓ ਦੇ ਕਰਕੇ, ਤਾਂ ਹੋ ਸਕਦਾ ਕਿ ਬਲਕਾਰ ਸਿੰਘ ਨੂੰ ਸਾਈਡਲਾਈਨ ਕਰਕੇ ਮਹਿੰਦਰ ਭਗਤ ਨੂੰ ਉਹ ਖਾਤਾ ਜਿਹੜਾ ਪੂਰਾ ਕਰ ਲਿਆ ਜਾਵੇ, ਕਿਉਂਕਿ ਜਿਹੜਾ ਅਨੁਪਾਤ ਆ ਉਹਦੇ ਅਨੁਸਾਰ ਚਾਰ ਹੀ ਐਸਸੀ ਵਰਗ ਦੇ ਜਿਹੜੇ ਉਹ ਬਣ ਸਕਦੇ। ਕਈ ਵਾਰੀ ਕਹਿੰਦੇ ਕਿ ਕੋਈ ਇਦਾਂ ਦਾ ਚੱਕਰ ਨਹੀਂ, ਪਰ ਬੀਤੇ ਸਮੇਂ ਦੇ ਵਿੱਚ ਜਿਹੜੀਆਂ ਸਥਿਤੀਆਂ ਨੇ ਜਾਂ ਇਸ ਵੇਲੇ ਵਿਧਾਨ ਸਭਾ ਦੇ ਰੂਲ ਦੇ ਮੁਤਾਬਕ ਚਾਰ ਜਿਹੜੇ ਵਿਧਾਇਕ ਬਤੌਰ ਦਲਿਤ ਜਿਹੜੇ ਨੇ ਉਹ ਮੰਤਰੀ ਦੀ ਭੂਮਿਕਾ ਜਿਹੜੀ ਨਿਭਾ ਰਹੇ ਨੇ। ਤਾਂ ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਹੈ, ਇੱਕ ਤਾਂ ਬਲਕਾਰ ਸਿੰਘ ਦੀ ਛੁੱਟੀ ਹੋ ਸਕਦੀ ਹੈ ਕਿਉਂਕਿ ਜਿਸ ਤਰੀਕੇ ਦੀ ਬਦਨਾਮੀ ਜਿਹੜੀ ਆ ਬੀਤੇ ਸਮੇਂ ਦੇ ਵਿੱਚ ਬਲਕਾਰ ਸਿੰਘ ਕਰਕੇ ਹੋਈ, ਬਦਨਾਮੀ ਤਾਂ ਚਲੋ ਲਾਲ ਚੰਦ ਕਟਾਰੂ ਚੱਕ ਦੇ ਮੁੱਦੇ ਤੇ ਵੀ ਹੋਈ, ਬਦਨਾਮੀ ਤਾਂ ਸਰਕਾਰ ਦੀ ਬੜੇ ਮੁੱਦਿਆਂ ਤੇ ਹੋਈ ਆ, ਪਰ ਹੁਣ ਇਹ ਵੇਖਣਾ ਕਿ ਸਰਕਾਰ ਆਪਣੇ ਅਕਸ ਨੂੰ ਸੁਧਾਰਨ ਵਾਸਤੇ ਕਿਹੜੇ ਕਿਹੜੇ ਮੰਤਰੀਆਂ ਦੀ ਛੁੱਟੀ ਕਰਦੀ ਹੈ। ਚਾਰ ਤਾਂ ਤੁਸੀਂ ਗੱਲ ਕਰਦੀ, ਜਿਸ ਤਰੀਕੇ ਨਾਲ ਬਲਕਾਰ ਸਿੰਘ ਦੀ ਵੀ ਗੱਲ ਹੋ ਸਕਦੀ, ਲਾਲ ਚੰਦ ਕਟਾਰੂ ਚੱਕ ਦੀ ਵੀ ਹੋ ਸਕਦੀ, ਇੱਕ ਬੀਬੀ ਦੀ ਵੀ ਜਿਹੜੀ ਗੱਲ ਹੋ ਸਕਦੀ ਹੈ। ਪਰ ਸਿੱਧੂ ਸਾਹਿਬ ਇੰਨਾ ਪ੍ਰੈਸ਼ਰਾਈਜ਼ ਹੋਣ ਦੇ ਪਹਿਲਾਂ, ਮੈਂ ਪਹਿਲਾਂ ਦੀ ਗੱਲ ਕਰ ਰਿਹਾ ਕਿ ਮੁੱਖ ਮੰਤਰੀ ਸਾਹਿਬ ਨੇ ਕਦੇ ਵੀ ਵਿਰੋਧੀਆਂ ਦੀ ਗੱਲ ਜਿਹੜੀ ਆ ਉਹ ਸੁਣੀ ਨਹੀਂ, ਪਰ ਖਾਸ ਤੌਰ ਤੇ ਸ਼ਾਇਦ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Aam Aadmi Party ਦਾ ਜੋ ਹਾਲ ਹੋਇਆ, ਸ਼ਾਇਦ ਉਹਨਾਂ ਨੂੰ ਹੁਣ ਸੋਝੀ ਆ ਗਈ ਹੋਵੇ ਕਿ ਹਾਂ ਵੀ ਜੇਕਰ ਮੰਤਰੀ ਮੰਡਲ 'ਚ ਅਸੀਂ ਬੰਦੇ ਸ਼ਾਮਲ ਕਰਦੇ ਤੇ ਘੱਟ ਤੋਂ ਘੱਟ ਸਾਫ਼ ਅਕਸ ਵਾਲੇ ਰੱਖੀਏ, ਨਾ ਕਿ ਉਹ ਵਿਅਕਤੀ ਕਰੀਏ ਜਿਹੜੇ ਆਪਣੇ ਕਾਰਿਆਂ ਦੇ ਕਰਕੇ ਲੋਕਾਂ ਦੀਆਂ ਜ਼ਬਾਨਾਂ ਤੇ ਹੋਣ ਤੇ ਜਦੋਂ ਇਹ ਵੋਟਰ ਜਾਣ ਤਾਂ ਲੋਕੀ ਇਹਨਾਂ ਦੇ ਸਮਰਥਨ ਦੀ ਬਜਾਏ ਉਹ ਵੀਡੀਓ ਜਾਂ ਸੀਡੀ ਕੱਢ ਕੇ ਵਿਖਾ ਦੇਣ। ਸ਼ਾਇਦ ਬਿਲਕੁਲ ਇਸੇ ਤਰੀਕੇ ਨਾਲ ਹੋ ਸਕਦਾ ਕਿ ਆਉਂਦਿਆਂ ਦਿਨਾਂ 'ਚ ਇਹਨਾਂ ਮੰਤਰੀਆਂ ਦੀਆਂ ਜਿਨ੍ਹਾਂ ਦੇ ਬੀਤੇ ਸਮੇਂ 'ਚ ਵਾਦ ਵਿਵਾਦਾਂ 'ਚ ਰਹੇ ਨੇ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਤੇ ਉਹਨਾਂ ਦੀ ਥਾਂ ਤੇ ਚੰਗੇ ਅਕਸ ਵਾਲੇ ਨੂੰ ਲਿਆਂਦਾ ਜਾ ਸਕਦਾ। ਬਾਕੀ ਚੰਗੇ ਜਾਂ ਮਾੜੇ ਅਕਸ ਦਾ ਪੈਮਾਨਾ ਕੀ ਆ ਇਹ ਤਾਂ ਸਿੱਧੂ ਸਾਹਿਬ ਪਾਰਟੀ ਨੇ ਤੈਅ ਕਰਨਾ। ਬਾਕੀ ਦੁਬਿਧਾ ਜਿਹੜੀ ਹੈ ਸਿੱਧੂ ਸਾਹਿਬ ਹੁਣ ਜ਼ਰੂਰ ਮਹਿੰਦਰ ਭਗਤ ਦੇ ਸੰਦਰਭ 'ਚ ਜਿਹੜੀ ਆ ਜ਼ਰੂਰ ਹੋ ਕਿ ਮੈਂ ਕੰਵਰ ਵਿਜੇ ਪ੍ਰਤਾਪ ਸਿੰਘ ਦੀ ਤਾਂ ਗੱਲ ਕੀਤੀ ਕਿ ਵਾਅਦੇ ਤਾਂ ਮੁੱਖ ਮੰਤਰੀ ਸਾਹਿਬ ਕਰ ਲੈਂਦੇ ਆ, ਹੁਣ ਵੇਖਣੇ ਆ ਕਿ ਮਹਿੰਦਰ ਭਗਤ ਦੇ ਸੰਬੰਧ ਵਿੱਚ ਕੀਤਾ ਵਾਅਦਾ ਵਫਾ ਹੁੰਦਾ ਜਾਂ ਨਹੀਂ।
ਦਲਿਤ ਉਪ ਮੁੱਖ ਮੰਤਰੀ ਦਾ ਵੀ ਵਾਅਦਾ ਤਾਂ ਜਿਹੜਾ ਕੀਤਾ ਸੀਗਾ, ਦੇਖਦੇ ਹਾਂ ਕਿ ਪੂਰੇ ਕਿਹੜੇ ਕਿਹੜੇ ਕਰਦੇ ਆ। ਵਾਅਦੇ ਤਾਂ ਲੋਕਾਂ ਦੇ ਨਾਲ ਵੀ ਜਿਹੜੇ ਇਹਨਾਂ ਨੇ ਕੀਤੇ ਸੀਗੇ ਹਜ਼ਾਰ ਹਜ਼ਾਰ ਰੁਪਏ ਦੇ, ਉਹ ਵੀ ਨਹੀਂ ਜਿਹੜੇ ਪੂਰੇ ਹੋਏ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਕਿ ਕੀ ਕੁਝ ਹੁੰਦਾ ਹੈ। ਅਣਖ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ ਜਿਹੜੀ ਬਹੁਤ ਅਹਿਮ ਖਬਰ ਹੈ ਔਰ ਉਹਨਾਂ ਦੇ ਲਈ ਮਾੜੀ ਵੀ ਹੈ ਔਰ ਸਿੱਧੇ ਤੌਰ ਤੇ ਫਿਰ ਅਸਤੀਫਾ ਜਿਹੜਾ ਉਹਨਾਂ ਦਾ ਮੰਗ ਲਿਆ। ਅਕਾਲੀ ਕਹਿੰਦੇ ਕਿ ਪਾਰਟੀ ਦੀ ਹਾਲ ਜਿਹੜੀ ਇਹੋ ਜਿਹੇ ਹੋ ਗਏ ਆ, ਜਿਹੜਾ ਬਾਗੀ ਧੜਾ ਚੰਦੂ ਮਾਜਰਾ ਉਹਨਾਂ ਨੇ ਸਿੱਧਾ ਬਿਆਨ ਦਿੱਤਾ, ਉਹ ਕਹਿੰਦੇ ਕਿ ਅਕਾਲੀ ਦਲ ਦੇ ਹਾਲ ਇਹੋ ਜਿਹੇ ਹੋ ਗਏ ਆ ਵੀ ਹੁਣ ਤਾਂ ਅਸੀਂ ਅਕਾਲੀ ਕਹਾਉਣ ਜੋਗੇ ਵੀ ਨਹੀਂ ਰਹੇ।
ਆ ਸਿੱਧੂ ਸਾਹਿਬ, ਇਹੋ ਜਿਹੀ ਬਿਆਨਬਾਜ਼ੀ ਦੀ ਆਸ ਸੀ ਬਿਲਕੁਲ ਕਿ ਇਹੋ ਜਿਹੀ ਬਿਆਨਬਾਜ਼ੀ ਹੀ ਜਿਮਨੀ ਚੋਣ ਤੋਂ ਬਾਅਦ ਹੋਣੀ, ਇਹ ਸੁਭਾਵਿਕ ਸੀ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਹੜੀ ਜੰਗ ਬਾਗੀ ਧੜੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਵਿਚਕਾਰ ਚੱਲ ਰਹੀ ਆ, ਕੱਲ ਉਸ ਦਾ ਡ੍ਰੌਪ ਸੀਨ ਜਿਹੜਾ ਹੋ ਗਿਆ ਤੇ ਇੱਕ ਨਵਾਂ ਅਧਿਆਇ ਜਿਹੜਾ ਕੱਲ ਉਹ ਸ਼ੁਰੂ ਹੋ ਗਿਆ। ਅਕਾਲੀ ਦਲ ਦੀ ਬੀਬੀ ਉਮੀਦਵਾਰ ਬਾਰਾਂ ਸੌ ਬਾਨਵੇਂ ਵੋਟਾਂ ਜਿਹੜੀਆਂ ਉਹ ਲੈ ਜਾਂਦੀ ਹੈ ਤੇ ਦੂਸਰੇ ਪਾਸੇ ਜਿਹੜਾ ਬਸਪਾ ਦਾ ਬਿੰਦਰ ਲਾਖਾ ਹੋਣੀ ਆ ਔਰ ਜਿਸ ਨੂੰ ਸੁਖਬੀਰ ਸਿੰਘ ਬਾਦਲ ਹੋਣਾ ਦਾ ਸਮਰਥਨ ਪ੍ਰਾਪਤ ਆ, ਉਹ ਬੀਬੀ ਹੋਣਾ ਤੋਂ ਪਛੜ ਜਾਂਦਾ। ਤਾਂ ਉਸ ਤੋਂ ਮਗਰੋਂ ਜ਼ਮਾਨਤ ਸਾਰਿਆਂ ਦੀ ਜ਼ਬਤ ਹੋ ਜਾਂਦੀ ਹੈ, ਬਾਗੀ ਧੜੇ ਦੀ ਵੀ ਉਮੀਦਵਾਰ ਦੀ ਤੇ ਦੂਸਰੇ ਬੰਨੇ ਵੀ। ਤਾਂ ਫਿਰ ਇਹੋ ਜਿਹੇ ਬਿਆਨ ਸਿੱਧੂ ਸਾਹਿਬ ਆਉਣੇ ਸੁਭਾਵਿਕ ਸੀ, ਤਾਂ ਉਹ ਬਿਆਨ ਆ ਗਏ। prem singh chandumajra ਹੋਣਾ ਨੇ ਇਹ ਗੱਲ ਕਹਿ ਦਿੱਤੀ ਕਿ ਹਾਂ ਵੀ ਠੀਕ ਆ, ਅਸੀਂ ਹੁਣ ਅਕਾਲੀ ਹੋਣ ਤੋਂ ਵੀ ਨਹੀਂ ਖਵਾ ਸਕਦੇ ਕਿਉਂਕਿ ਉਹੋ ਜਿਹੀਆਂ ਸਥਿਤੀਆਂ ਰਹੀਆਂ ਨਹੀਂ। ਹੁਣ ਸਿੱਧੂ ਸਾਹਿਬ, ਸਭ ਤੋਂ ਨਜ਼ਰਾਂ ਤਾਂ ਜਿਹੜੀਆਂ ਮਹੱਤਵਪੂਰਨ ਟਿਕੀਆਂ ਨੇ ਉਹ ਪੰਦਰਾਂ ਜੁਲਾਈ ਦੀ ਉਸ ਮੀਟਿੰਗ ਤੇ ਟਿਕੀਆਂ ਨੇ, ਜਿਹੜੀ ਮੀਟਿੰਗ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾ ਨੇ ਬਾਕੀ ਸਿੰਘ ਸਾਹਿਬਾਨਾਂ ਨਾਲ ਕਰਨੀ ਹੈ। ਉਸ ਤੋਂ ਪਹਿਲਾਂ ਤਿੰਨ ਮੈਂਬਰ ਜਿਹੜੇ ਬਾਗੀ ਧੜੇ ਨੇ, ਬੀਬੀ ਕਿਰਨਜੋਤ ਕੌਰ, ਭਾਈ ਮਨਜੀਤ ਸਿੰਘ ਤੇ ਕਰਨੈਲ ਸਿੰਘ ਪੰਜੋਲੀ, ਇਹ ਵੀ ਜਾ ਕੇ ਜਥੇਦਾਰ ਸਾਹਿਬ ਨੂੰ ਮਿਲਿਆ ਤੇ ਦੱਸ ਦਿੱਤਾ ਕਿ ਅਸੀਂ ਵੀ ਇੱਕ ਮੀਟਿੰਗ ਜਿਹੜੀ ਹੈ ਚੰਡੀਗੜ੍ਹ 'ਚ ਰੱਖੀ ਹੈ, ਜਿਹਦੇ ਵਿੱਚ ਪੰਥਕ ਮੁੱਦਿਆਂ ਦੇ ਸੰਬੰਧੀ ਸਿੱਧੂ ਸਾਹਿਬ ਗੱਲਬਾਤ ਕਰਨੀ ਹੈ। ਟਾਰਗੇਟ ਜਿਹੜਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਹੈ, ਕਿਉਂਕਿ ਜ਼ਮਾਨਤ ਜਿਹੜੀ ਆ ਉਹਨਾਂ ਦੇ ਉਮੀਦਵਾਰ ਦੀ ਵੀ ਜਿਹੜੀ ਜ਼ਬਤ ਜਿਹੜੀ ਆ ਹੋ ਚੁੱਕੀ ਹੈ। ਪ੍ਰਧਾਨਗੀ ਨੂੰ ਨਿਸ਼ਾਨੇ ਸਿੱਧੂ ਸਾਹਿਬ ਜਿਹੜੇ ਉਹ ਲਾਏ ਜਾ ਰਹੇ ਆ। ਹੁਣ ਪੰਦਰਾਂ ਜੁਲਾਈ ਨੂੰ ਜਿਹੜੀ ਇਕੱਤਰਤਾ ਜਥੇਦਾਰ ਅਕਾਲ ਤਖਤ ਸਾਹਿਬ ਦੀ ਪ੍ਰਧਾਨਗੀ ਅਗਵਾਈ ਦੇ ਵਿੱਚ ਹੋਣੀ ਆ, ਸਿੱਧੂ ਸਾਹਿਬ ਸੁਭਾਵਿਕ ਆ ਕਿ ਉੱਥੇ ਉਹ ਫੈਸਲੇ ਲਏ ਜਾਣਗੇ ਜਿਹੜੇ ਪੰਥਕ ਹਿੱਤਾਂ ਨੂੰ ਚਾਹੀਦੇ ਨੇ। ਜਿਸ ਤਰੀਕੇ ਦੀ ਮਾਫੀਨਾਮੇ ਦੀ ਗੱਲ ਜਿਹੜੀ ਆ ਆਪਣੇ ਮਾਫੀ ਗੱਲ ਜਿਹੜੀ ਆ ਇਸ ਬਾਗੀ ਧੜੇ ਨੇ ਕੀਤੀ। ਹੁਣ ਜਥੇਦਾਰ ਸਾਹਿਬ ਦੇ ਬਾਲ ਜਿਹੜਾ ਉਹਨਾਂ ਦੀ ਡੀਚ ਆ ਕਿ ਉਹ ਕਿਸ ਆਧਾਰ ਤੇ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਸੱਦਦੇ ਜਾਂ ਕਿਸ ਆਧਾਰ ਤੇ ਨਹੀਂ ਸੱਦਦੇ। ਇਹਦੇ ਵਿੱਚ ਸਿੱਧੂ ਸਾਹਿਬ ਮੈਂ ਇੱਕ ਹੋਰ ਜਿਹੜੀ ਗੱਲ ਜਿਹੜੀ ਜੋੜਨੀ ਚਾਹਾਂਗਾ। ਆ ਕੁਝ ਸਮਾਂ ਪਹਿਲਾਂ ਮੈਂ ਕਰਨੈਲ ਸਿੰਘ ਪੰਜੋਲੀ ਦੀ ਜਿਹੜੀ ਆ ਇੱਕ ਵੀਡੀਓ ਦੇਖ ਰਿਹਾ ਸਾਂ। ਕਰਨੈਲ ਸਿੰਘ ਪੰਜੋਲੀ ਹੁਣੀ ਇਹ ਗੱਲ ਕਹਿ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਅਜਿਹਾ ਹੋਣਾ ਚਾਹੀਦਾ ਜਿਹੜਾ ਚੂੜੀਦਾਰ ਪਜਾਮਾ ਪਾਉਂਦਾ ਹੋਵੇ, ਜਿਹੜਾ ਉਹਦਾ ਕਮੀਜ਼ ਗੋਡਿਆਂ ਤੱਕ ਹੋਵੇ, ਅਰਦਾਸ ਕਰ ਸਕਦਾ ਹੋਵੇ, ਹੁਕਮ ਲੈਣ ਹੁਕਮਨਾਮਾ ਲੈਣ ਦੇ ਸਮਰੱਥ ਹੋਵੇ। ਪੂਰਨ ਤੌਰ ਤੇ ਉਹਨਾਂ ਨੇ ਉਸ ਦੀ ਪਰਿਭਾਸ਼ਾ ਇਹੀ ਦਿੱਤੀ ਕਿ ਇੱਕ ਹਾਂ ਨਾਲ ਉਹ ਮੀਰੀ ਪੀਰੀ ਦੇ ਸਿਧਾਂਤਾਂ ਲਾਗੂ ਹੋਵੇ ਕਿ ਕਿਸ ਤਰੀਕੇ ਨਾਲ ਕਰਨਾ। ਇਹ ਕਰਨੈਲ ਸਿੰਘ ਪੰਜੋਲੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਪਰਿਭਾਸ਼ਾ ਕਰ ਰਹੇ ਆ ਕਿ ਇਹੋ ਜਿਹੀ ਕੁਆਲੀਫਿਕੇਸ਼ਨ ਅਜਿਹੀ ਹੋਣੀ ਚਾਹੀਦੀ ਹੈ। ਉਹ ਕੁਆਲੀਫਿਕੇਸ਼ਨ ਜਿਹੜੀ ਪ੍ਰਧਾਨ ਦੀ ਨਹੀਂ ਲੱਗ ਰਹੀ ਬਲਕਿ ਇੱਕ ਗ੍ਰੰਥੀ ਦੀ ਕਰ ਰਹੀ ਹੈ। ਹੁਣ ਬਾਗੀ ਧੜਾ, ਕਿਉਂਕਿ ਕਰਨੈਲ ਸਿੰਘ ਪੰਜੋਲੀ ਉਸ ਧੜੇ ਨਾਲ ਆ, ਜੇ ਹੁਣ ਬਾਗੀ ਧੜਾ ਅਜਿਹੇ ਪ੍ਰਧਾਨ ਦੀ ਅਜਿਹੀ ਡੈਫੀਨੇਸ਼ਨ ਜਾਂ ਅਜਿਹੀ ਕੁਆਲੀਫਿਕੇਸ਼ਨ ਨਿਰਧਾਰਤ ਕਰਦਾ ਤਾਂ ਸਿੱਧੂ ਸਾਹਿਬ ਫਿਰ ਇਹ ਸਿਧਾਂਤ ਗੱਲਾਂ ਨੇ ਕਿ ਗੱਲ ਜਿਹੜੀ ਸਿਰਫ ਤੇ ਸਿਰਫ ਪ੍ਰਧਾਨਗੀ ਨੂੰ ਲੈ ਕੇ ਹੈਗੀ ਆ, ਨਾ ਕਿ ਪੰਥਕ ਮੁੱਦਿਆਂ ਦੀ, ਨਾ ਕਿ ਖੇਤਰੀ ਪਾਰਟੀ ਦੀ ਤੇ ਨਾ ਹੀ ਕਿਸੇ ਹੋਰ ਮੁੱਦਿਆਂ ਦੀ। ਕਿਉਂਕਿ ਜੇਕਰ ਪ੍ਰਧਾਨ ਕਿਸੇ ਵੀ ਪਾਰਟੀ ਦਾ ਚਾਹੀਦਾ ਤਾਂ ਪ੍ਰਧਾਨ ਉਹ ਚਾਹੀਦਾ ਜਿਸ ਨੂੰ ਖੇਤਰੀ ਮੁੱਦਿਆਂ ਦੇ ਵੀ ਪਤਾ ਹੋਵੇ, ਪੰਥਕ ਮੁੱਦਿਆਂ ਦੀ ਵੀ ਗੱਲ ਹੋਵੇ, ਅੰਤਰਰਾਸ਼ਟਰੀ ਪੱਧਰ ਤੇ ਕੌਮ ਦੀ ਕੀ ਸਥਿਤੀ ਆ ਉਸ ਦਾ ਵੀ ਪਤਾ ਹੋਵੇ, ਨਾ ਕਿ ਉਸ ਨੂੰ ਸਿਰਫ ਇੰਨਾ ਪਤਾ ਹੋਵੇ ਕਿ ਅਰਦਾਸ ਕਿਵੇਂ ਕਰਨੀ ਹੈ ਤੇ ਹੁਕਮਨਾਮਾ ਕਿਵੇਂ ਲੈਣਾ। ਇਹ ਕੋਈ ਪ੍ਰਧਾਨ ਦੀ ਜ਼ਰੂਰੀ ਸ਼ਰਤਾਂ ਨਹੀਂ ਆ। ਪਰ ਬਾਗੀ ਧੜਾ ਜਿਸ ਤਰੀਕੇ ਦੀਆਂ ਇਹ ਚੀਜ਼ਾਂ ਖਿਲਾਰ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਵਾਸਤੇ ਪ੍ਰੋਬਲਮ ਜਿਹੜੀਆਂ ਕ੍ਰੀਏਟ ਕਰ ਰਿਹਾ, ਸਾਫ਼ ਮੰਨਤਾ ਵਾ ਕਿ ਇਹ ਲੜਾਈ ਸਿਰਫ ਤੇ ਸਿਰਫ ਸਿੱਧੂ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਪਦ ਨੂੰ ਹਟਾਉਣ ਤੱਕ ਹੀ ਸੀਮਤ ਹੈਗੀ ਹੈ। ਜੇਕਰ ਅਜਿਹੀਆਂ ਸ਼ਰਤਾਂ ਦੀ ਗੱਲ ਕਰਨ ਤਾਂ ਮੇਰਾ ਨਹੀਂ ਖਿਆਲ ਬਾਕੀ ਧੜੇ ਦੇ ਵਿੱਚ ਇੱਕ ਵੀ ਬੰਦਾ ਇਹ ਸ਼ਰਤਾਂ ਪੂਰੀਆਂ ਜਿਹੜੀਆਂ ਉਹ ਕਰਦਾ ਹੋਵੇ। ਤਾਂ ਇਹ ਇੱਕ ਗੱਲ ਮੈਂ ਤਾਂ ਕਰਨੀ ਬਣਦੀ ਕਿਉਂਕਿ ਇਹ ਲੜਾਈ ਹੁਣ ਸਿਖਰ ਤੇ ਆ। ਹੁਣ ਜੇਕਰ prem singh chandumajra ਹੋਣੀ ਕਹਿੰਦੇ ਆ ਕਿ ਅਸੀਂ ਅਕਾਲੀ ਕਹਾਉਣ ਜੋਗੇ ਵੀ ਨਹੀਂ ਰਹੇ, ਤਾਂ ਇਸ ਦਾ ਸਿਰਫ ਕਾਰਨ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਹੈ, ਇਸ ਦੇ ਕਾਰਨ ਤੁਸੀਂ ਵੀ ਨਾਲ ਜੇ। ਤੁਹਾਡੀ ਭੂਮਿਕਾ ਦੇ ਉੱਤੇ ਵੀ ਪ੍ਰਸ਼ਨ ਉੱਠਾ। ਜ਼ਰੂਰੀ ਨਹੀਂ ਕਿ ਤੁਸੀਂ ਉੱਥੇ ਮਾਫੀਨਾਮਾ ਦੇ ਆਏ ਜੇ ਤੇ ਤੁਸੀਂ ਆਪਣੀਆਂ ਗਲਤੀਆਂ ਨੂੰ ਕਬੂਲ ਕਰ ਲਿਆ ਤੇ ਤੁਸੀਂ ਦੋਸ਼ ਮੁਕਤ ਹੋ ਜਾਂਦੇ ਜੇ। ਸਿੱਧੂ ਸਾਹਿਬ, ਜੇਕਰ ਅਕਾਲੀ ਪਾਰਟੀ ਦਾ ਇਹ ਹਸ਼ਰ ਹੋਇਆ, ਜੇਕਰ ਅਕਾਲੀ ਪਾਰਟੀ ਇਸ ਵੇਲੇ ਧਰਾਤਲ ਤੋਂ ਆਪਣੀ ਖਿਸਕ ਗਈ ਹੈ, ਹਾਸ਼ੀਏ ਤੋਂ ਬਾਹਰ ਚਲੀ ਗਈ ਹੈ, ਇਹਦੇ ਵਾਸਤੇ ਸਿਰਫ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਨਹੀਂ ਆ। ਇਹਦੇ ਵਾਸਤੇ ਬਾਕੀ ਉਹ ਵੀ ਨੇਤਾ ਜਿਹੜੇ ਇਸ ਵੇਲੇ ਝੰਡਾ ਚੁੱਕ ਕੇ ਤੁਰੇ ਫਿਰਦੇ ਆ ਕਿ ਹਾਂ ਵੀ ਸੁਖਬੀਰ ਸਿੰਘ ਬਾਦਲ ਕਰਕੇ ਇਹ ਹੋਇਆ ਉਹ ਹੋਇਆ, ਇਹ ਵੀ ਬਰਾਬਰ ਦੇ ਜ਼ਿੰਮੇਵਾਰ ਨੇ। ਸੋ ਅਕਾਲੀ ਕਹਾਉਣਾ ਨਾ ਕਹਾਉਣਾ ਇੱਕ ਅਲੱਗ ਵਿਸ਼ਾ। ਮੁੱਦਾ ਇਹ ਹੈ ਕਿ ਤੁਸੀਂ ਆਪਣੀ ਡਿਊਟੀ ਅੱਜ ਦੇ ਸਮੇਂ ਦੇ ਵਿੱਚ ਹੀ ਕਰ ਲਓ ਕਿ ਪੰਥਕ ਹਿੱਤਾਂ ਨੂੰ, ਪੰਥਕ ਜਿਹੜੇ ਮਸਲੇ ਨੇ ਉਹਨਾਂ ਨੂੰ ਸਮਰਪਿਤ ਹੋ ਕੇ ਕਿਸ ਹੱਦ ਤੱਕ ਤੁਸੀਂ ਪਾਰਟੀ ਦੇ ਨਾਲ ਜੁੜੇ ਜਾਂ ਕਿਸ ਹੱਦ ਤੱਕ ਨਹੀਂ ਜੁੜੇ। ਕੇਵਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕਰੀ ਜਾਣਾ ਕਿ ਉਹਦੇ ਕਰਕੇ ਇਹ ਹੋਇਆ, ਉਹਦੇ ਕਰਕੇ ਉਹ ਹੋਇਆ, ਉਹ ਤਾਂ ਸਾਰੀ ਦੁਨੀਆ ਨੂੰ ਜਾਣਦੇ, ਪਰ ਘੱਟੋ ਘੱਟ ਤੁਹਾਡੀ ਭੂਮਿਕਾ ਇਸ ਸਮੇਂ ਦੇ ਵਿੱਚ ਕੀ ਰਹੀ ਹੈ? ਜੇਕਰ ਤੁਹਾਡਾ ਉਮੀਦਵਾਰ ਬਾਰਾਂ ਸੌ ਬਾਨਵੇਂ ਵੋਟਾਂ ਲੈ ਗਿਆ, ਜੇ ਉਹੋ ਜਿਹੀ ਸਥਿਤੀ ਦੇ ਵਿੱਚ ਤੁਸੀਂ, ਤੁਹਾਡੇ ਤੇ ਵੀ ਪ੍ਰਸ਼ਨ ਜਿਹੜੇ ਉੱਠ ਸਕਦੇ, ਤੁਸੀਂ ਵੀ ਤਾਮਝਾਮ ਜਿਹੜਾ ਉਹ ਪੂਰਾ ਲਾਇਆ, ਤੁਸੀਂ ਦੋ ਹਜ਼ਾਰ ਦੀ ਗਿਣਤੀ ਜਿਹੜੀ ਆ ਉਹ ਪੂਰੀ ਨਹੀਂ ਕਰ ਸਕੇ। ਬਾਕੀ ਖੈਰ prem singh chandumajra ਹੋਣਾ ਦਾ ਇਹ ਜਿਹੜਾ ਬਿਆਨ ਆ ਉਹਨਾਂ ਦੀ ਅੰਦਰਲੀ ਉਸ ਚੀਜ਼ ਨੂੰ ਪੇਸ਼ ਕਰਦਾ ਕਿ ਹਾਂ ਵੀ ਜਿੰਨੀ ਜਲਦੀ ਹੋ ਸਕੇ ਸੁਖਬੀਰ ਸਿੰਘ ਬਾਦਲ ਸਾਈਡ ਤੇ ਹੋਣ ਤੇ ਸਾਡੇ ਵਿੱਚੋਂ ਕੋਈ, ਹਾਲਾਂਕਿ ਉਹ ਇੰਨੀ ਗੱਲ ਕਹਿੰਦੇ ਆ ਕਿ ਅਸੀਂ ਪ੍ਰਧਾਨਗੀ ਪਦ ਨਹੀਂ ਲੈਣਾ, ਪਰ ਜਿਸ ਤਰੀਕੇ ਨਾਲ ਕਰਨੈਲ ਸਿੰਘ ਪੰਜੋਲੀ ਦੀ ਇਹ ਕੁਆਲੀਫਿਕੇਸ਼ਨ ਉਹਨੇ ਨਿਰਧਾਰਤ ਕੀਤੀ ਆ, ਸਾਫ਼ ਜ਼ਾਹਰ ਆ ਕਿ ਆਉਂਦਿਆਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਾਸਤੇ ਇਹ ਮੁਸ਼ਕਲਾਂ ਵਧਾਉਣਗੇ ਤੇ ਜਿਹੜੀਆਂ ਮੁਸ਼ਕਲਾਂ ਹੁਣ ਅਕਾਲ ਤਖਤ ਸਾਹਿਬ ਤੇ ਜਥੇਦਾਰ ਰਾਹੀਂ ਇਹਨਾਂ ਨੇ ਵਧਾਉਣ ਦਾ ਜਿਹੜਾ ਯਤਨ ਕੀਤਾ ਆ। ਹੁਣ ਬਾਲ ਜਿਹੜੀ ਹੈ ਜਥੇਦਾਰ ਸਾਹਿਬ ਦੀ ਡੀ ਦੇ ਵਿੱਚ ਆ, ਵੇਖਦੇ ਆ ਉਹ ਇਸ ਸੰਬੰਧੀ ਕੀ ਫੈਸਲਾ ਲੈਂਦੇ ਆ, ਕਿਉਂਕਿ ਕੌਮ ਦੀਆਂ ਪੂਰੀਆਂ ਨਜ਼ਰਾਂ ਜਿਹੜੀਆਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਟਿਕੀਆਂ ਹੋਈਆਂ ਨੇ। ਹੁਣ ਜਥੇਦਾਰ ਜਿਹੜੇ ਅਕਾਲ ਤਖਤ ਸਾਹਿਬ ਦੇ ਉਹਨਾਂ ਦੀ ਜੁਰਤ ਵੇਖਣੀ ਹੈ, ਉਹਨਾਂ ਦੀ ਸਥਿਤੀ ਵੇਖਣੀ ਹੈ ਕਿ ਉਹ ਇਸ ਸਾਰੇ ਮਸਲੇ ਨੂੰ ਕਿਸ ਤਰੀਕੇ ਦੇ ਨਾਲ ਹੱਲ ਕਰਦੇ ਆ, ਜਾਂ ਜਿਹੜੀ ਇਹ ਭਰਾ ਮਾਰੂ ਜੰਗ ਜਿਹੜੀ ਚੱਲ ਰਹੀ ਹੈ ਇਸ ਵੇਲੇ ਪੰਥ ਦੇ ਵਿੱਚ ਇਹ ਹੋਰ ਸਿਖਰ ਵੱਲ ਜਾਂਦੀ ਹੈ। ਇਹ ਹੁਣ ਸਭ ਕੁਝ ਜਥੇਦਾਰ ਅਕਾਲ ਤਖਤ ਸਾਹਿਬ ਦੇ ਉੱਤੇ ਨਿਰਧਾਰਤ ਕਰਤਾ। ਸੁਖਬੀਰ ਸਿੰਘ ਬਾਦਲ ਵਾਸਤੇ ਤਾਂ ਸਿੱਧੂ ਸਾਹਿਬ ਮੁਸ਼ਕਲਾਂ ਪਹਿਲੇ ਦਿਨ ਤੋਂ ਹੀ ਪੈਦਾ ਹੋਈਆਂ ਸਨ, ਜਿਸ ਦਿਨ ਲੋਕ ਸਭਾ ਦੀਆਂ ਚੋਣਾਂ 'ਚ ਉਹਨਾਂ ਦੇ ਉਮੀਦਵਾਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ, ਬਾਕੀ ਧੜਾ ਆਪਣੀ ਸਥਿਤੀ ਕਿਸ ਹੱਦ ਤੱਕ ਪਾਸ ਕਰ ਸਕਦਾ ਜਾਂ ਨਹੀਂ ਕਰ ਸਕਦਾ, ਇਹ ਤਾਂ ਸਿੱਧੂ ਸਾਹਿਬ ਹੁਣ ਪੰਦਰਾਂ ਜੁਲਾਈ ਨੂੰ ਪਤਾ ਲੱਗੇਗਾ ਕਿ ਜਥੇਦਾਰ ਸਾਹਿਬ ਕਿਹੋ ਜਿਹਾ ਫੈਸਲਾ ਲੈਂਦੇ ਨੇ ਤੇ ਉਹ ਫੈਸਲਾ ਅਕਾਲੀ ਦਲ ਦੀ ਸਿਆਸਤ ਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ ਕਰਦਾ ਹੈ। ਜੀ
ਉਧਰ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਦੀ ਕਹਿੰਦੇ ਕਿ ਪਾਵਰ ਘਟਾ ਕੇ ਰਾਜਪਾਲ ਸਾਹਿਬ ਨੂੰ ਪਾਵਰਾਂ ਜ਼ਿਆਦਾ ਦੇ ਦਿੱਤੀਆਂ ਨੇ ਔਰ ਕਹਿੰਦੇ ਸੰਵਿਧਾਨ ਦੇ ਵਿੱਚ ਵੀ ਸੋਧ ਕੀਤੀ ਗਈ ਹੈ ਇਹ ਸਭ ਕਰਨ ਦੇ ਲਈ ਭਾਜਪਾ ਦੇ ਵੱਲੋਂ, ਔਰ ਵੱਖ-ਵੱਖ ਵਿਰੋਧੀ ਪਾਰਟੀਆਂ ਉਸ ਫੈਸਲੇ ਦੇ ਖਿਲਾਫ ਅੱਜ ਖੜੀਆਂ ਹੋ ਰਹੀਆਂ ਨੇ ਔਰ ਕਹਿੰਦੇ ਕਿ ਇਹ ਗਲਤ ਹੈ, ਜਿਵੇਂ ਕੇਜਰੀਵਾਲ ਦੇ ਕੋਲ ਥੋੜੀ ਪਾਵਰ ਹੈ ਕਿ ਉੱਥੇ ਤਬਾਦਲੇ ਆਪਣੀ ਮਰਜ਼ੀ ਦੇ ਨਾਲ ਨਹੀਂ ਕਰ ਸਕਦੇ ਜਾਂ ਹੋਰ ਕੁਝ, ਉਹੋ ਜਿਹੀਆਂ ਹਾਲਾਤ ਜਿਹੜੇ ਆ ਉਹ ਜੰਮੂ ਕਸ਼ਮੀਰ ਦੇ ਵਿੱਚ ਭਾਜਪਾ ਨੇ ਪੈਦਾ ਕਰ ਦਿੱਤੇ ਆ। ਉੱਥੇ ਰਾਜਪਾਲ ਦੀਆਂ ਸ਼ਕਤੀਆਂ ਵਧਾਤੀਆਂ ਨੇ, ਮੁੱਖ ਮੰਤਰੀ ਦੀਆਂ ਘਟਾਤੀਆਂ ਨੇ। ਕਿਵੇਂ ਦੇਖਦੇ ਹੋ ਪੂਰੀ ਚੀਜ਼?
ਆ ਸੁਖਵਿੰਦਰ ਜੀ, ਜਦੋਂ ਬੀਤੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਜੰਮੂ ਕਸ਼ਮੀਰ ਵਿੱਚ ਧਾਰਾ ਤਿੰਨ ਸੌ ਸੱਤਰ ਤੋੜੀ ਗਈ ਤੇ ਜੰਮੂ ਕਸ਼ਮੀਰ ਨੂੰ ਤਿੰਨਾਂ ਹਿੱਸਿਆਂ 'ਚ ਜਿਹੜਾ ਉਹ ਵੰਡ ਦਿੱਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਕੇਂਦਰ ਸਰਕਾਰ ਜੰਮੂ ਕਸ਼ਮੀਰ ਦੇ ਸੰਦਰਭ 'ਚ ਹਮੇਸ਼ਾ ਵਿਰੋਧੀਆਂ ਦੇ ਰਡਾਰ ਤੇ ਰਹੀ ਹੈ ਔਰ ਖਾਸ ਤੌਰ ਤੇ ਜਿਹੜੇ ਉੱਥੋਂ ਦੀਆਂ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਕੇਂਦਰ ਸਰਕਾਰ ਦੇ ਇਸ ਕਦਮ ਨੂੰ ਹਮੇਸ਼ਾ ਤਾਨਾਸ਼ਾਹੀ ਕਰਾਰ ਜਿਹੜਾ ਉਹ ਦਿੱਤਾ। ਖੈਰ, ਤਿੰਨ ਸੌ ਸੱਤਰ ਧਾਰਾ ਤੋੜ ਕੇ ਉਹਨਾਂ ਨੇ ਬਣਾ ਦਿੱਤਾ। ਹੁਣ ਤੀਹ ਸਤੰਬਰ ਤੋਂ ਪਹਿਲਾਂ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਚੋਣਾਂ ਸਿੱਧੂ ਸਾਹਿਬ ਹੋਣੀਆਂ ਨੇ, ਜਿਸ ਤਰੀਕੇ ਦੇ ਅਸਾਰ ਦੇ ਚੋਣ ਕਮਿਸ਼ਨ ਇਸ ਦੀ ਤਿਆਰੀ ਵੀ ਜਿਹੜੀ ਉਹ ਕਰ ਚੁੱਕਾ ਆ, ਤਾਂ ਉਹ ਸਾਰੀ ਸਥਿਤੀ ਦੇ ਵਿੱਚ ਕੇਂਦਰ ਸਰਕਾਰ ਨੇ ਜਿਹੜਾ ਸੰਵਿਧਾਨਕ ਜੰਮੂ ਕਸ਼ਮੀਰ ਸੰਘ ਖੇਤਰ ਐਕਟ ਜਿਹੜਾ ਦੋ ਹਜ਼ਾਰ ਸੋਲਾਂ ਆ, ਮਾਫ਼ ਕਰਨਾ ਉੱਨੀ, ਉਹਦੇ ਵਿੱਚ ਸੋਧ ਕਰਕੇ, ਨਵੀਂ ਸੋਧ ਕਰਕੇ ਸੁਖਵਿੰਦਰ ਜੀ ਜਿਹੜੇ ਜ਼ਿਆਦਾ ਅਧਿਕਾਰ ਦੀ ਕਸ਼ਮੀਰ ਪੁਨਰਗਠਨ ਐਕਟ ਦੋ ਹਜ਼ਾਰ ਤੇਈ, ਉਹਦੇ ਅਨੁਸਾਰ ਜਿਹੜੇ ਜ਼ਿਆਦਾ ਅਧਿਕਾਰ ਉਹ ਉਪ ਰਾਜਪਾਲ ਨੂੰ ਦੇ ਦਿੱਤੇ ਗਏ ਆ, ਜਿਹਦੇ ਵਿੱਚ ਆਈ ਪੀ ਐਸ, ਆਈ ਏ ਐਸ, ਦੂਸਰੇ ਪਾਸੇ ਪ੍ਰਸ਼ਾਸਨਿਕ ਪੱਧਰ ਤੇ ਵੱਡੀਆਂ ਬਦਲੀਆਂ, ਟਰਾਂਸਫਰਾਂ, ਵਿਜੀਲੈਂਸ ਬਿਊਰੋ ਨਾਲ ਕਰਪਸ਼ਨ ਸੰਬੰਧੀ ਕੇਸ, ਉਹ ਜਿੰਨੀਆਂ ਵੀ ਪਾਵਰਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਉਪ ਰਾਜਪਾਲ ਕੋਲੋਂ ਦੇ ਦਿੱਤੀਆਂ। ਜੇਕਰ ਮੁੱਖ ਮੰਤਰੀ ਸਾਹਿਬ ਨੇ ਜੰਮੂ ਕਸ਼ਮੀਰ ਦਾ ਜਿਹੜਾ ਕੋਈ ਨਵਾਂ ਮੁੱਖ ਮੰਤਰੀ ਬਣੂਗਾ, ਜੇਕਰ ਉਹਦੇ ਵਿੱਚ ਕਿਸੇ ਵੀ ਕਿਸਮ ਦੀ ਉਹ ਤਬਦੀਲੀ ਕਰਨਾ ਚਾਹੁੰਦਾ, ਸੰਵਿਧਾਨਕ ਕਰਨਾ ਚਾਹੁੰਦਾ, ਕਿਸੇ ਦੀ ਬਦਲੀ ਕਰਨਾ ਚਾਹੁੰਦਾ, ਕਿਸੇ ਨੂੰ ਅਧਿਕਾਰ ਜਾਂ ਵੱਧ ਜੋ ਵੀ ਆ, ਉਹ ਜਿਹੜੀ ਫਾਈਲ ਆ ਮੁੱਖ ਸਕੱਤਰ ਦੇ ਰਾਹੀਂ ਉਪ ਰਾਜਪਾਲ ਕੋਲ ਜਾਊਗੀ। ਉਪ ਰਾਜਪਾਲ ਸਾਹਿਬ ਜੇ ਫਿਰ ਉਹਦੇ ਸੰਬੰਧੀ ਕੀ ਫੈਸਲਾ ਲੈਂਦੇ ਆ, ਉਹ ਫਿਰ ਉਹ ਸਾਰੀਆਂ ਸਥਿਤੀਆਂ ਜਿਹੜੀਆਂ ਉਹ ਲਾਗੂ ਹੋਣਗੀਆਂ। ਭਾਵ ਕਹਿਣ ਦਾ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਪਰ ਆ, ਜਿਹੜਾ ਵੀ ਕੋਈ ਬਣੂਗਾ, ਪੂਰਨ ਤੌਰ ਤੇ ਕੱਟ ਦਿੱਤੇ ਗਏ ਆ ਤੇ ਦੂਜੇ ਪਾਸੇ ਜਿਹੜੀਆਂ ਸ਼ਕਤੀਆਂ ਨੇ ਉਹ ਉਪ ਰਾਜਪਾਲ ਸਾਹਿਬ ਨੂੰ ਦੇ ਦਿੱਤੀ ਗਈ। ਆਈ ਏ ਐਸ ਔਰ ਆਈ ਪੀ ਐਸ ਸੁਖਿੰਦਰ ਜੀ ਹਮੇਸ਼ਾ ਇਹ ਦੋ ਕੈਟਾਗਰੀਆਂ ਉਹ ਨੇ ਕਿ ਜਿਹੜੀਆਂ ਕਿਸੇ ਵੀ ਰਾਜ ਦੇ ਰਾਜਤੰਤਰ ਨੂੰ ਚਲਾਉਣ ਵਿੱਚ ਆਪਣੀ ਮਹੱਤਵਪੂਰਨ ਭੂਮਿਕਾ ਨਿਭਾਉਂਦੀਆਂ ਨੇ। ਤੇ ਜੇਕਰ ਤੁਸੀਂ ਦਿੱਲੀ ਦੀ ਗੱਲ ਕਰੋ ਤਾਂ ਦਿੱਲੀ ਪੂਰਨ ਰਾਜ ਨਹੀਂ ਹੈਗਾ। ਜੰਮੂ ਕਸ਼ਮੀਰ ਵੀ ਉਹਨਾਂ ਨੇ ਹੁਣ ਯੂਨੀਅਨ ਟੈਰੀਟਰੀ ਦੇ ਰੂਪ ਦੇ ਵਿੱਚ ਹੀ ਪੂਰਨ ਰਾਜ ਉਸ ਨੂੰ ਦਰਜਾ ਉਹਦਾ ਖਤਮ ਕਰਕੇ ਯੂਨੀਅਨ ਟੈਰੀਟਰੀ ਬਣਾਤਾ। ਇਸ ਕਰਕੇ ਉਹਨਾਂ ਨੇ ਉਪ ਰਾਜਪਾਲ ਨੂੰ ਜਿਹੜੀਆਂ ਪਾਵਰਾਂ ਜ਼ਿਆਦਾ ਦੇ ਦਿੱਤੀਆਂ, ਚਾਹੇ ਉਹ ਦਿੱਲੀ ਹੋਵੇ, ਚਾਹੇ ਉਹ ਜੰਮੂ ਕਸ਼ਮੀਰ ਹੋਵੇ ਤੇ ਚਾਹੇ ਉਹ ਚੰਡੀਗੜ੍ਹ ਹੋਵੇ ਯੂਨੀਅਨ ਟੈਰੀਟਰੀ। ਚੰਡੀਗੜ੍ਹ ਦੀ ਸਥਿਤੀ ਜਿਹੜੀ ਉਹ ਅਲੱਗ ਆ ਕਿਉਂਕਿ ਉੱਥੇ ਮੁੱਖ ਮੰਤਰੀ ਨਹੀਂ ਆ। ਹੁਣ ਇਹ ਜਿਹੜੀ ਚੀਜ਼ ਨੂੰ ਲੈ ਕੇ ਜਿਹੜੀਆਂ ਉੱਥੋਂ ਦੇ ਵਿਰੋਧੀ ਦਲ ਨੇ ਉਹਨਾਂ ਨੇ ਇਸ ਦਾ ਵਿਰੋਧ ਕੀਤਾ ਹੈਗਾ। ਸੁਭਾਵਿਕ ਆ ਕਿ ਜੇਕਰ ਤੁਸੀਂ ਇੱਕ ਮੁੱਖ ਮੰਤਰੀ ਦੀਆਂ ਸ਼ਕਤੀਆਂ ਨੂੰ ਘੱਟ ਕਰ ਦਿੰਦੇ ਜੇ ਤਾਂ ਉਪ ਰਾਜਪਾਲ ਦੇ ਰਾਹੀਂ ਤੁਸੀਂ ਕੇਂਦਰ ਦੇ ਜਿਹੜੇ ਫੈਸਲੇ ਨੇ ਉੱਥੇ ਉਹਨੂੰ ਲਾਗੂ ਕਰਾਓਗੇ, ਤਾਂ ਉੱਥੇ ਫਿਰ ਉਹੀ ਹੀ ਇੱਟ ਖੜਕਾ ਚੱਲਦਾ ਰਹੂਗਾ ਜਿਸ ਤਰੀਕੇ ਦਾ ਰਾਜਪਾਲ ਤੇ ਦੂਜੇ ਪਾਸੇ ਮੁੱਖ ਮੰਤਰੀਆਂ ਦੇ ਵਿਚਕਾਰ ਬਿਨਾਂ ਸਮੇਂ ਬੀਤੇ ਸਮੇਂ ਦੇ ਵਿੱਚ ਕਈਆਂ ਇਲਾਕਿਆਂ ਦੇ ਵਿੱਚ, ਕਈਆਂ ਸਟੇਟਾਂ ਦੇ ਵਿੱਚ ਅਸੀਂ ਵੇਖਿਆ ਉਹੋ ਜਿਹਾ ਚੱਲਦਾ ਰਹੂਗਾ। ਹੁਣ ਦੂਸਰੇ ਪਾਸੇ ਇਹਦੇ ਨਾਲ ਜਿਹੜਾ ਉਮਰ ਅਬਦੁੱਲਾ ਨੇ ਜਾਂ ਪੀਡੀਪੀ ਦੇ ਮਹਿਬੂਬਾ ਜਿਹੜੇ ਲੀਡਰ ਨੇ ਜਾਂ ਹੋਰ, ਉਹਨਾਂ ਨੇ ਇਸ ਨੂੰ ਤਾਨਾਸ਼ਾਹੀ ਕਰਾਰ ਕਿਹਾ ਕਿ ਇਹ ਕਹਿਤਾ ਕਿ ਜਿਹੜਾ ਮੁੱਖ ਮੰਤਰੀ ਬਣੂਗਾ ਉਹ ਕੇਵਲ ਇੱਕ ਰਬੜ ਦੀ ਸਟੈਂਪ ਜਿਹੜਾ ਹੋਵੇਗਾ, ਕਿਉਂਕਿ ਅਸਲੀ ਕਾਰਜਕਾਰੀ ਸ਼ਕਤੀਆਂ ਜਿਹੜੀਆਂ ਨੇ ਉਹ ਜਿਹੜੀਆਂ ਉਪ ਰਾਜਪਾਲ ਕੋਲ।
ਹੁਣ ਇਹ ਵੇਖਣਾ ਸਿੱਧੂ ਸਾਹਿਬ ਕਿ ਦੇਸ਼ ਦੇ ਵਿੱਚ ਹੋਰ ਵੀ ਵਿਰੋਧੀ ਪਾਰਟੀਆਂ ਨੇ, ਇੰਡੀਆ ਅਲਾਇੰਸ ਦੇ ਵਿੱਚ ਕਈ ਪਾਰਟੀਆਂ ਨੇ ਜਿਹੜੀਆਂ ਹਮੇਸ਼ਾ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕਰਦੀਆਂ। ਸੋਧ ਤਾਂ ਉਹਨਾਂ ਨੇ ਕਰ ਦਿੱਤੀ, ਕੇਂਦਰ ਸਰਕਾਰ ਨੇ ਸੋਧ ਕਰ ਦਿੱਤੀ ਹੈ, ਸੰਵਿਧਾਨਕ ਸੋਧ ਕਰ ਦਿੱਤੀ ਹੈ, ਉਹ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਦਾ ਵੀ ਉਹਨਾਂ ਨੇ ਹਵਾਲਾ ਦਿੱਤਾ। ਹੁਣ ਕੀ ਇੰਡੀਆ ਅਲਾਇੰਸ ਜਿਹਦੇ ਵਿੱਚ ਜੰਮੂ ਕਸ਼ਮੀਰ ਦੀਆਂ ਵੱਖ-ਵੱਖ ਪਾਰਟੀਆਂ ਹਿੱਸੇਦਾਰ ਨੇ, ਕੀ ਉਹ ਪਾਰਟੀਆਂ ਜਾਂ ਇੰਡੀਆ ਅਲਾਇੰਸ ਇਸ ਮੁੱਦੇ ਤੇ ਇੱਕ ਅਜਿਹੀ ਲਹਿਰ ਪੈਦਾ ਕਰੇਗਾ ਜਿਹੜੀ ਕੇਂਦਰ ਦੇ ਇਸ ਤਾਨਾਸ਼ਾਹੀ ਰਵੱਈਏ ਨੂੰ ਡੱਕ ਸਕੇ? ਇਹ ਇੱਕ ਵੱਡਾ ਪ੍ਰਸ਼ਨ ਹੈਗਾ। ਕੇਂਦਰ ਸਰਕਾਰ ਨੇ ਤਾਂ ਜੋ ਕਰਨਾ ਕਰ ਦਿੱਤਾ ਉਸ, ਕਿਉਂਕਿ ਉਹ ਆ ਜਿਹੜੇ ਕਾਨੂੰਨ ਜੋ ਪਾਸ ਹੋਏ ਨੇ, ਇਹ ਪਹਿਲਾਂ ਸੰਵਿਧਾਨਕ ਸੋਧਾਂ ਪਹਿਲਾਂ ਪਾਸ ਹੋਈਆਂ, ਲਾਗੂ ਉਹਨਾਂ ਨੂੰ ਕੱਲ੍ਹ ਕੀਤਾ ਗਿਆ। ਉਸ ਵਕਤ ਜਿਹੜੀ ਵਿਰੋਧੀ ਧਿਰ ਸੀ ਇੰਨੀ ਮਜ਼ਬੂਤ ਸਥਿਤੀ ਦੇ ਵਿੱਚ ਨਹੀਂ ਸੀ ਹੈਗੀ ਕਿ ਕੇਂਦਰ ਸਰਕਾਰ ਦੇ ਉੱਤੇ ਆਪਣਾ ਪ੍ਰਭਾਵ ਜਿਹੜਾ ਪਾ ਸਕੇ ਕੇਂਦਰ ਦੀ ਸਰਕਾਰ ਦੇ ਉੱਤੇ। ਪਰ ਇਸ ਵੇਲੇ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਭਾਜਪਾ ਉਸ ਸਥਿਤੀ ਦੇ ਵਿੱਚ ਨਹੀਂ ਹੈਗੀ ਜਿਹੜੀ ਪਹਿਲਾਂ ਸਥਿਤੀ ਦੇ ਵਿੱਚ ਸੀ। ਸੋ ਇਹ ਪ੍ਰੀਖਿਆ ਜਿਹੜੀ ਆ ਇੰਡੀਆ ਅਲਾਇੰਸ ਦੀ ਵੀ ਆ, ਉੱਥੋਂ ਦੀਆਂ ਵਿਰੋਧੀ ਪਾਰਟੀਆਂ ਦੀ ਵੀ ਆ, ਜਿਹੜੀਆਂ ਪਾਰਟੀਆਂ ਹਮੇਸ਼ਾ ਰਾਜਾਂ ਨੂੰ ਵੱਧ ਅਧਿਕਾਰ ਦੇਣ ਦੀ ਮੰਗ ਕਰਦੀਆਂ ਰਹੀਆਂ ਨੇ। ਤੇ ਜੇਕਰ ਹੁਣ ਕੇਂਦਰ ਸਰਕਾਰ ਜੰਮੂ ਕਸ਼ਮੀਰ ਵਰਗੇ ਸੂਬੇ ਨੂੰ ਜਿਸ ਤਰ੍ਹਾਂ ਧਾਰਾ ਤਿੰਨ ਸੌ ਸੱਤਰ ਤੋੜ ਕੇ ਉਸ ਨੂੰ ਪਹਿਲਾਂ ਹੀ ਵੱਖ-ਵੱਖ ਸੂਬੇ ਤਿੰਨਾਂ ਹਿੱਸਿਆਂ 'ਚ ਵੰਡ ਚੁੱਕੀ ਆ, ਫਿਰ ਸਿੱਧੂ ਸਾਹਿਬ ਇਸ ਦਾ ਪ੍ਰਭਾਵ ਹੁਣ ਇਹ ਵੇਖਣਾ ਕਿ ਇਸ ਲੜਾਈ ਨੂੰ ਵਿਰੋਧੀ ਧਿਰਾਂ ਕਿਵੇਂ ਲੈਂਦੀਆਂ ਨੇ। ਹਾਲਾਂਕਿ ਅਕਾਲੀ ਦਲ ਵੀ ਉਸ ਸਮੇਂ ਬੀਜੇਪੀ ਦਾ ਹਿੱਸਾ ਸੀ ਜਦੋਂ ਧਾਰਾ ਤਿੰਨ ਸੌ ਸੱਤਰ ਤੋੜੀ ਗਈ, ਉਸ ਵਕਤ ਵੀ ਅਕਾਲੀ ਦਲ ਦੀ ਜ਼ਬਾਨ ਜਿਹੜੀ ਸੀ ਇੱਕ ਮਕਸਦ ਨਹੀਂ ਸੀ ਖੁੱਲੀ। ਖੈਰ ਹੁਣ ਦੇਖਣਾ ਹੈ ਕਿ ਇੰਡੀਆ ਅਲਾਇੰਸ ਇਸ ਲੜਾਈ ਨੂੰ ਕਿਵੇਂ ਲੈਂਦਾ। ਬਾਕੀ ਹਾਂ, ਉਪ ਰਾਜਪਾਲ ਦੀਆਂ ਸ਼ਕਤੀਆਂ ਜਿਹੜੀਆਂ ਵਧਾ ਦਿੱਤੀਆਂ ਗਈਆਂ ਤੇ ਮੁੱਖ ਮੰਤਰੀ ਦੀਆਂ ਸ਼ਕਤੀਆਂ ਨੂੰ ਸਿੱਧੂ ਸਾਹਿਬ ਸੀਮਿਤ ਕਰ ਦਿੱਤਾ ਗਿਆ। ਇਹ ਕੇਂਦਰ ਸਰਕਾਰ ਦਾ ਇੱਕ ਪਹਿਲਾ ਤੋਹਫਾ ਸੀ, ਕਹਿ ਸਕਦੇ ਹਾਂ ਜੰਮੂ ਕਸ਼ਮੀਰ ਦੇ ਵਾਸੀਆਂ ਨੂੰ ਜਿਹੜਾ ਉਹ ਦਿੱਤਾ ਗਿਆ। ਜੀ
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੀ ਕੀਤੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।